ਮਾਣ ਨਾਲ ਸਿਰ ਫਖਰ ਨਾਲ ਉੱਚਾ ਹੁੰਦਾ ਜਦੋਂ ਇਹ ਪਤਾ ਲੱਗਦਾ ਕਿ ਪੰਜਾਬ ਦਾ ਜੰਮਪਲ ਮੁੰਡਾ ਅੱਜ ਪੂਰੀ ਦੁਨੀਆ ਤੇ ਰਾਜ ਕਰ ਰਿਹਾ ਹੈ।
ਉੱਨੀ ਸਾਲ ਦੀ ਉਮਰ 'ਚ ਮੈਂ ਟੈਕ ਸਿਕਿਉਰਿਟੀ ਸਟਾਰਟ ਕੀਤੀ। ਹਾਂਜੀ, ਲੁਧਿਆਣੇ ਤੋਂ ਸਟਾਰਟ ਕੀਤੀ, ਜੜ੍ਹਾਂ ਇਹਦੀਆਂ ਲੁਧਿਆਣੇ ਤੋਂ ਹੀ। ਵਨ ਆਫ the first ਨਹੀਂ, first cyber security company from India ਜਿਹੜੀ ਅਮਰੀਕਾ ਗਵਰਨਮੈਂਟ ਨਾਲ ਵੀ ਕੰਮ ਕਰਦੀ ਹੈ।
ਵਾਹ।
ਅੱਜ ਸਾਡਾ ਬਹੱਤਰ ਪਰਸੈਂਟ ਰੈਵਨਿਊ, ਬਹੱਤਰ ਪਚੱਤਰ ਪਰਸੈਂਟ ਰੈਵਨਿਊ ਸਾਡਾ ਅਮਰੀਕਾ ਤੋਂ ਆਉਂਦਾ ਜੀ। Stock exchange, large stock exchange, Bombay Stock Exchange ਹੋਵੇ ਜਾਂ ਨੈਸ਼ਨਲ ਸਟਾਕ ਐਕਸਚੇਂਜ ਹੋਵੇ, ਉਹਨਾਂ ਦੀ ਨੈਟਵਰਕ ਤੇ ਐਪਲੀਕੇਸ਼ਨ ਸਿਕਿਉਰਿਟੀ ਅਸੀਂ ਕਰਦੇ ਹਾਂ।
ਵਾਹ।
ਵੀ ਤੁਸੀਂ ਉੱਥੇ ਟ੍ਰੇਡ ਕਰ ਰਹੇ ਹੋ, ਵੀ ਉਹ ਸਿਕਿਉਰਲੀ ਟ੍ਰੇਡ ਹੋ ਰਿਹਾ ਹੈ, ਤੇ ਉਹ ਅਸੀਂ ਕਰ ਰਹੇ ਹਾਂ। ਕਰਦੇ ਲਾਲਚ ਤੇ ਡਰ, ਇਹ ਦੋ ਚੀਜ਼ਾਂ ਕ੍ਰਿਮੀਨਲਸ ਯੂਜ਼ ਕਰਦੇ ਆ, ਉਹਦੇ ਅ, ਵਿਚਾਰੇ ਗਰੀਬ ਬੰਦੇ ਵਿਕਟਿਮ ਬਣਦੇ ਆ। ਤੇ but there is a way, R B I the website ਤੇ ਜਾ ਕੇ ਤੁਸੀਂ ਰਿਪੋਰਟ ਕਰ ਸਕਦੇ ਹੋ ਵਿਦ ਇਨ ਕਪਲ ਆਫ ਆਵਰਸ। ਜੇ ਤੁਸੀਂ ਰਿਪੋਰਟ ਕਰਦੇ ਹੋ, ਤੁਹਾਡੇ ਪੈਸੇ ਵਾਪਸ ਆਉਣ ਦੇ ਚਾਂਸਸ ਹੁੰਦੇ ਆ। Same with credit card, credit card ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਵਾਪਸ ਆਉਣ ਦੇ, ਕਿਉਂਕਿ ਸੈਟਲਮੈਂਟ ਥੋੜਾ ਟਾਈਮ ਲੱਗਦਾ ਹੈ। ਸਾਈਬਰ ਕ੍ਰਾਈਮ ਸਿਰਫ ਆ ਛੋਟਾ ਮੋਟਾ ਫਰਾਡ ਨਹੀਂ ਹੈ, ਦੋ ਹਜ਼ਾਰ, ਪੰਜ ਹਜ਼ਾਰ ਯੂਪੀਆਈ ਟ੍ਰਾਂਜੈਕਸ਼ਨ ਵਾਲਾ। ਸਾਈਬਰ ਵਾਰ ਚੱਲ ਰਹੀ ਹੈ। ਇੱਕ ਕੰਪਨੀ ਰਿਲਾਇੰਸ ਤੋਂ ਤਿੰਨ ਸੌ ਟਾਈਮਸ ਵੱਡੀ ਹੈ, ਅਸੀਂ ਉਹਨੂੰ ਵੀ ਸਰਵਿਸ ਦਿੰਦੇ ਹਾਂ।
ਵਾਹ।
It's a Fortune ten company, global Fortune ten company, Apple ਤੋਂ ਵੀ ਵੱਡੀ ਕੰਪਨੀ, ਅਸੀਂ ਉਹਨੂੰ ਵੀ ਸਰਵਿਸ ਦਿੰਦੇ ਹਾਂ।
global.
ਤਾਂ ਉਹ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਹੈ, ਅੱਜ ਕੋਈ ਬੰਦਾ ਟੈਕਨੋਲੋਜੀ ਦੇ ਰਾਹੀਂ ਕੁਝ ਕਰਨਾ ਚਾਹੁੰਦਾ ਹੈ ਤਾਂ ਸੈਂਟਰ ਪੁਆਇੰਟ ਸਿਕਿਉਰਿਟੀ ਹੈ। ਸਿਕਿਉਰਿਟੀ ਫਲਾਅ ਮਿਸ ਹੋ ਜਾਂਦਾ ਹੈ, ਵਿਚਾਰਾ ਬਿਜ਼ਨਸ ਬਿਲਡ ਕਰਨ ਦੀ ਕੋਸ਼ਿਸ਼ ਕਰਦਾ ਹੈ, ਇੱਧਰ ਸਿਕਿਉਰਿਟੀ ਅਟੈਕ ਹੋ ਜਾਂਦਾ ਹੈ, ਤਾਂ ਵਿਚਾਰੇ ਦਾ ਅਹ, ਸਾਰਾ ਕੀਤਾ ਕਰਾਇਆ ਮਿੱਟੀ ਹੋ ਜਾਂਦਾ ਫॉर the time being, ਤਾਂ ਐਟਲੀਸਟ ਹੋ ਹੀ ਜਾਂਦਾ।
ਉਹ ਖਤਮ ਹੋ ਜਾਂਦਾ। ਹਾਂ, ਪੰਜਾਬ 'ਚ ਤੁਸੀਂ ਕੀ ਕਮੀ ਮਹਿਸੂਸ ਕਰਦੇ ਹੋ?
ਜਦੋਂ ਇਨਫੋਸਿਸ ਆਈ, ਆਪਾਂ ਨੂੰ ਹੁਲਾਰਾ ਦੇਣ ਦੀ ਬਜਾਏ ਆਪਾਂ ਕਹਿੰਦੇ ਥੋੜੀ ਨਾ ਪ੍ਰਾਈਵੇਟਾਈਜੇਸ਼ਨ ਕਿੱਦਾਂ ਹੋ ਜਾਊਗੀ, ਸਾਨੂੰ ਤਾਂ ਸਰ ਸਾਨੂੰ ਤਾਂ ਸਰਕਾਰੀ ਨੌਕਰੀਆਂ ਚਾਹੀਦੀਆਂ ਜੀ, ਸਾਨੂੰ ਪ੍ਰਾਈਵੇਟ ਨਹੀਂ ਚਾਹੀਦੀਆਂ।
ਹਾਂ, ਨਿੱਜੀਕਰਨ ਕਿਵੇਂ ਹੋ?
ਉਹ ਅਗਲੇ ਕਹਿੰਦੇ ਫਿਰ ਅਸੀਂ ਨਹੀਂ ਆਵਾਂਗੇ। ਜੇ ਆਪਾਂ ਐਸੈਟਸ ਨੂੰ ਯੂਐਸਪੀ ਬਣਾ ਕੇ ਵਰਲਡ ਲੈਵਲ ਤੇ ਪ੍ਰਮੋਟ ਕਰੀਏ, ਫਾਰਮਿੰਗ ਨੂੰ ਆਪਾਂ ਟੈਕ ਡਰਿਵਨ ਕਰੀਏ, ਤਾਂ ਆਪਾਂ ਫਾਰਮਿੰਗ ਦਾ ਹੱਬ, ਵਰਲਡ ਵਾਈਡ ਹੱਬ ਪੰਜਾਬ ਤੋਂ ਬਣਾ ਸਕਦੇ।
ਯੈਸ, ਬਣਾ ਸਕਦੇ ਆ।
ਵੀ ਤੁਸੀਂ ਨੌਕਰੀ ਲੱਭਣ ਦੇ ਰਾਹ 'ਚ ਨਾ ਲੱਭੋ, ਤੁਸੀਂ ਕੰਮ ਲੱਭੋ, ਆਪਣਾ ਬਿਜ਼ਨਸ ਬਣਾਓ, ਆਪਣਾ ਕੁਝ ਸੁਸਾਇਟੀ ਲਈ ਕ੍ਰੀਏਟ ਕਰਨ ਲਈ ਕੁਝ ਕਰੋ।
ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਹਰਿਆਣਾ ਗਵਰਨਮੈਂਟ ਔਰ ਕੁਝ ਸਰਕਾਰੀ ਕੰਪਨੀਆਂ ਵੀ ਤੁਹਾਡੀਆਂ ਸੇਵਾਵਾਂ ਲੈ ਰਹੀਆਂ ਨੇ, ਸਰਕਾਰਾਂ ਵੀ ਲੈ ਰਹੀਆਂ ਨੇ ਤੁਹਾਡੀ ਸੇਵਾਵਾਂ।
ਨਹੀਂ, we are we are empanelled with the Government of India. ਅਸੀਂ ਗਵਰਨਮੈਂਟ ਆਫ ਇੰਡੀਆ ਬਹੁਤ ਏਜੰਸੀਜ਼ ਨੂੰ, ਕੁਝ ਮਸ਼ਹੂਰ ਏਜੰਸੀਜ਼ ਨੂੰ ਵੀ ਅਸੀਂ ਸਰਵਿਸਿਜ਼ ਦਿੰਦੇ ਹਾਂ।
ਓ, ਤੁਸੀਂ ਇਸ ਗੱਲ ਨਾਲ ਐਗਰੀ ਹੋ ਜਿਹੜੇ ਪੰਜਾਬ ਦੇ ਲੋਕ ਜਾਂ ਕੁਝ ਹੋਰ ਲੋਕ ਇਹ ਕਹਿੰਦੇ ਨੇ ਕਿ ਹੁਣ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਫਿਊਚਰ ਨਹੀਂ ਹੈ, ਇਸ ਕਰਕੇ ਕੈਨੇਡਾ ਚਲੋ, ਯੂ ਐਸ, ਯੂਕੇ ਚਲੋ?
ਉਹਨਾਂ ਲਈ ਉੱਥੇ ਕੀ ਹੈ ਜੀ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਅੱਜ ਸਿਰਫ ਇੱਕੋ ਹੀ ਇੱਦਾਂ ਦਾ ਸੂਬਾ ਜੀ ਪੂਰੇ ਇੰਡੀਆ 'ਚ ਜਿਹੜਾ ਟਾਈਮ ਤੋਂ ਸੌ ਸਾਲ ਪਿੱਛੇ ਵੀ ਚੱਲ ਰਿਹਾ ਤੇ ਸੌ ਸਾਲ ਅੱਗੇ ਵੀ ਚੱਲ ਰਿਹਾ, ਉਹ ਸਿਰਫ ਪੰਜਾਬ ਹੈ।
ਹਾਂ, ਅੱਗੇ ਵੀ ਚੱਲ ਰਿਹਾ। ਯੈਸ, ਪੰਜਾਬ।
ਇੱਕ ਪੰਜਾਬੀ ਦੀ ਕਹਾਵਤ ਹੈ, ਰਿਜ਼ਕ ਵਿਹੂਣੇ ਆਦਮੀ ਜਾਣ ਮੁਹੱਬਤਾਂ ਤੋੜ। ਮੁਹੱਬਤ ਤੋੜ ਕੇ ਕੋਈ ਵੀ ਆਪਣਾ ਮੁਲਕ ਛੱਡ ਕੇ ਜਾਣਾ ਨਹੀਂ ਚਾਹੁੰਦਾ, ਪਰ ਇੱਥੇ ਕੁਝ ਹੈ ਨਹੀਂ। ਪਰ ਉਹ ਗਲਤ ਨੇ, ਇੱਥੇ ਬਹੁਤ ਕੁਝ ਹੈ। ਜੇ ਕਰਨ ਦਾ ਮਨ ਹੋਵੇ, ਜੇ ਟੀਚਾ ਹੋਵੇ, ਜੇ ਤੁਹਾਡਾ ਗੋਲ ਹੋਵੇ, ਜੇ ਫੋਕਸ ਹੋਵੇ, ਤਾਂ ਇੱਥੇ ਹੀ ਸਭ ਕੁਝ ਹੈ। ਅੱਜ ਤੁਹਾਨੂੰ ਪ੍ਰਤੱਖ ਉਦਾਹਰਨਾਂ ਮਿਲਾਵਾਂਗੇ। ਜਿਹੜੇ ਲੋਕ ਕਹਿੰਦੇ ਨੇ ਨਾ ਇੱਥੇ ਕੁਝ ਨਹੀਂ ਹੈ, ਉਹਨਾਂ ਲਈ ਬਹੁਤ ਕੁਝ ਹੈ ਇੱਥੇ। ਮਾਣ ਨਾਲ ਸਿਰ ਫਖਰ ਨਾਲ ਉੱਚਾ ਹੁੰਦਾ ਜਦੋਂ ਇਹ ਪਤਾ ਲੱਗਦਾ ਕਿ ਪੰਜਾਬ ਦਾ ਜੰਮਪਲ ਮੁੰਡਾ ਅੱਜ ਪੂਰੀ ਦੁਨੀਆ ਤੇ ਰਾਜ ਕਰ ਰਿਹਾ। ਜੀ ਹਾਂ, ਸਾਡੇ ਨਾਲ ਮੌਜੂਦ ਨੇ ਤ੍ਰਿਸ਼ਨੀਤ ਅਰੋੜਾ। ਬਹੁਤ ਬਹੁਤ ਸਵਾਗਤ ਹੈ ਤ੍ਰਿਸ਼ਨੀਤ ਤੁਹਾਡਾ। ਤ੍ਰਿਸ਼ਨੀਤ ਫਾਊਂਡਰ ਨੇ, ਸੀਈਓ ਨੇ ਟੈਕ ਸਿਕਿਉਰਿਟੀਜ਼ ਦੇ। ਇਹ ਉਹ ਕੰਪਨੀ ਹੈ ਜਿਹੜੀ ਸਾਈਬਰ ਕ੍ਰਾਈਮ ਹੋਵੇ ਜਾਂ ਸਾਈਬਰ ਸੋਲੂਸ਼ਨਸ ਹੋਵੇ, ਉਹਨਾਂ ਤੇ ਕੰਮ ਕਰਦੀ ਹੈ। ਇਹਨਾਂ ਦੀ ਕੰਪਨੀ ਦੇ ਟਾਈ ਅਪ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਹੈ। ਵੈਸੇ ਤਾਂ ਲੁਧਿਆਣੇ ਤੋਂ ਇਹ ਨਿਕਲੇ ਹੋਏ ਨੇ। ਅੱਜ ਇਹਨਾਂ ਦਾ ਟਰਨਓਵਰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਪਾਂ ਇਹਨਾਂ ਦੇ ਮੂੰਹੋਂ ਹੀ ਸੁਣਾਂਗੇ। ਇਹਨਾਂ ਦੀ ਉਮਰ ਤੋਂ ਵੀ ਵੱਧ ਇਹਨਾਂ ਦਾ ਟਰਨਓਵਰ ਹੋ ਚੁੱਕਾ ਹੈ। ਬੜੀ ਛੋਟੀ ਉਮਰ ਦੇ ਵਿੱਚ ਇੰਨੀਆਂ ਵੱਡੀਆਂ ਬੁਲੰਦੀਆਂ ਤੇ ਤੁਸੀਂ ਪਹੁੰਚੇ ਹੋ। ਥੋੜਾ ਜਿਹਾ ਪਹਿਲਾਂ ਆਪਣੀ ਕੰਪਨੀ ਦੇ ਬਾਰੇ ਪ੍ਰੋਫਾਈਲ ਦੱਸੋ ਸਾਨੂੰ।
ਵੀ ਆਰ ਨੋਬਡੀ ਜੀ, ਕਰਨ ਲਈ ਰੱਬ ਕਰਨ ਵਾਲਾ ਸਾਰਾ ਕੁਝ, ਬਟ ਹਾਂ, ਇੱਕ ਪਰਪਸ ਲੈ ਕੇ ਚੱਲੇ ਹਾਂ ਵੀ ਹਰ ਲਾਈਫ ਨੂੰ ਇੰਪੈਕਟ ਕਰੀਏ। ਟੈਕਨੋਲੋਜੀ ਵੱਲ ਹਰ ਬੰਦਾ ਗਰੋ ਕਰ ਰਿਹਾ, ਡਿਜੀਟਲਾਈਜੇਸ਼ਨ ਹੋ ਰਹੀ ਹੈ ਕੰਟਰੀ ਦੇ ਵਿੱਚ, ਵੀ ਉਹਦਾ ਸੈਂਟਰ ਪੁਆਇੰਟ ਸਾਈਬਰ ਸਿਕਿਉਰਿਟੀ ਹੈ। ਤਾਂ ਉਹ ਪਰਪਸ ਬਹੁਤ ਜਲਦੀ ਲਾਈਫ 'ਚ ਕਲੀਅਰ ਹੋ ਗਿਆ, ਤਾਂ ਸਾਈਬਰ ਸਿਕਿਉਰਿਟੀ ਤੇ ਅਸੀਂ ਕੰਮ ਕਰ ਰਹੇ ਹਾਂ ਵੀ ਹਰ ਬੰਦਾ ਟੈਕਨੋਲੋਜੀ ਨੂੰ ਯੂਜ਼ ਕਰ ਸਕੇ ਤੇ ਸੇਫਲੀ ਯੂਜ਼ ਕਰ ਸਕੇ, ਤੇ ਸਾਡਾ ਉਹ ਪਰਪਸ।
ਮੇਨ ਤੁਹਾਡੀ ਟੈਕ ਸਿਕਿਉਰਿਟੀਜ਼ ਕੰਪਨੀ ਹੈ, ਇਹਦਾ ਮੇਨ ਕੰਮ ਕੀ ਹੈ? ਕੀ ਕੀ ਕਰਦੇ ਹੋ ਤੁਸੀਂ ਜਾਂ ਕਿੰਨਾ ਕਿੰਨਾ ਕੰਪਨੀਆਂ ਨਾਲ ਤੁਹਾਡਾ ਟਾਈ ਅਪ?
ਜਿੰਨੀ ਤੁਸੀਂ ਯੂਪੀਆਈ ਐਪਲੀਕੇਸ਼ਨ ਦਾ ਨਾਮ ਲਿਆ, ਸਾਰੀਆਂ ਅਸੀਂ ਸਿਕਿਉਰਿਟੀ ਅਸੈਸਮੈਂਟ ਇਹਨਾਂ ਦੀ ਅਸੀਂ ਕਰਦੇ ਹਾਂ।
ਕੀ ਬਾਤ ਹੈ।
ਜਿਹੜੀ ਅਸੀਂ stock exchange, large stock exchange, Bombay Stock Exchange ਹੋਵੇ ਜਾਂ ਨੈਸ਼ਨਲ ਸਟਾਕ ਐਕਸਚੇਂਜ ਹੋਵੇ, ਉਹਨਾਂ ਦੀ ਨੈਟਵਰਕ ਤੇ ਐਪਲੀਕੇਸ਼ਨ ਸਿਕਿਉਰਿਟੀ ਅਸੀਂ ਕਰਦੇ ਹਾਂ।
ਵਾਹ।
ਵੀ ਤੁਸੀਂ ਉੱਥੇ ਟ੍ਰੇਡ ਕਰ ਰਹੇ ਹੋ, ਵੀ ਉਹ ਸਿਕਿਉਰਲੀ ਟ੍ਰੇਡ ਹੋ ਰਿਹਾ ਹੈ, ਤੇ ਉਹ ਅਸੀਂ ਕਰ ਰਹੇ ਹਾਂ। ਫਿਰ we are one of the first one of the first ਨਹੀਂ, first cyber security company from India ਜਿਹੜੀ ਅਮਰੀਕਾ ਗਵਰਨਮੈਂਟ ਨਾਲ ਵੀ ਕੰਮ ਕਰਦੀ ਹੈ।
ਵਾਹ, ਕੀ ਬਾਤ ਹੈ।
ਜੀ, ਸਾਡੇ ਕੁਝ ਮੋਰ ਦੈਨ ਥਾਊਜ਼ੈਂਡ ਕਸਟਮਰਸ ਸਾਡੇ ਕੋਲ ਹੈ in more than fifty five countries.
ਵਾਹ।
ਟੈਕਨੋਲੋਜੀ 'ਚ ਮੈਂ ਦਸ ਸਾਲ ਦੀ ਉਮਰ ਤੋਂ ਕੰਮ ਕਰ ਰਿਹਾ, ਮੈਂ ਤੀਹ ਸਾਲ ਦਾ, ਵੀਹ ਸਾਲ ਹੋ ਗਏ, ਤੇ ਓਵਰਨਾਈਟ ਸਕਸੈਸ ਆਂਦੇ ਆਂਦੇ ਬਸ ਉਹ ਵੀਹ ਸਾਲ ਲੱਗ ਗਏ ਇੱਕ ਰਾਤ ਆਂਦੇ ਆਂਦੇ।
ਤੇ ਰੋਮ ਕਦੇ ਰਾਤੋਂ ਰਾਤ ਨਹੀਂ ਬਣਦਾ।
ਸੱਕ ਨਾ ਅੱਗੇ ਰਾਤੋਂ ਰਾਤ ਢਹਿ ਸਕਦਾ ਹੈ।
ਹਾਂ, ਬਿਲਕੁਲ ਠੀਕ।
ਜੀ।
ਅੱਛਾ, ਫਿਰ ਤੁਸੀਂ ਕੋਈ ਡਿਗਰੀ ਵਗੈਰਾ ਵੀ ਕੀਤੀ ਹੈ ਜਾਂ ਕੁਝ?
ਨਹੀਂ, ਬਸ ਜਸਟ ਪੈਸ਼ਨ, ਐਕਸਪੀਰੀਅੰਸ ਹੀ ਕਹਿ ਲਓ।
ਪ੍ਰੈਕਟੀਕਲ।
ਇੱਕ ਇੱਕ ਫਾਰਮਲ ਪੜ੍ਹਾਈ ਦਾ ਰਾਹ ਹੁੰਦਾ, ਇੱਕ ਐਕਸਪੀਰੀਅੰਸ ਦਾ ਰਾਹ ਹੁੰਦਾ। ਮੈਂ ਐਕਸਪੀਰੀਅੰਸ ਦਾ ਰਾਹ ਚੁਣ ਲਿਆ ਤੇ ਉੱਨੀ ਸਾਲ ਦੀ ਉਮਰ 'ਚ ਮੈਂ ਟੈਕ ਸਿਕਿਉਰਿਟੀ ਸਟਾਰਟ ਕੀਤੀ। ਹਾਂਜੀ, ਲੁਧਿਆਣੇ ਤੋਂ ਸਟਾਰਟ ਕੀਤੀ, ਜੜ੍ਹਾਂ ਇਹਦੀਆਂ ਲੁਧਿਆਣੇ ਤੋਂ ਹੀ ਸਟਾਰਟ ਹੋਈਆਂ ਸੀ।
ਕੀ ਬਾਤ ਹੈ।
ਤੇ ਫਿਰ ਹੌਲੀ ਹੌਲੀ।
ਉਦੋਂ ਉਦੋਂ ਇਹ ਇੰਨਾ ਪਤਾ ਸੀਗਾ ਵੀ ਇੱਥੇ ਤੱਕ ਪਹੁੰਚਾਂਗੇ ਆਪਾਂ?
ਨਹੀਂ, ਦੇਖੋ, ਪਤਾ ਬੰਦੇ ਨੂੰ ਕੁਝ ਨਹੀਂ ਹੁੰਦਾ। ਜੇ ਪਤਾ ਹੋਵੇ ਨਾ ਮੈਂ ਇੱਥੇ ਤੱਕ ਪਹੁੰਚ ਸਕਦਾ, ਫਿਰ ਬੰਦਾ ਕਦੇ ਸਟਾਰਟ ਵੀ ਨਹੀਂ ਕਰੂਗਾ।
ਨਹੀਂ ਕਰੇਗਾ, ਯੈਸ।
ਤੁਸੀਂ ਆਪਣਾ ਰਾਹ ਲੱਭਣ ਲਈ ਸਟਾਰਟ ਕਰਦੇ ਹੋ। ਜੇ ਰਾਹ ਤੁਹਾਨੂੰ ਪਤਾ ਹੋਵੇ, ਫਿਰ ਤਾਂ ਤੁਸੀਂ ਫਿਰ ਤਾਂ ਕੋਈ ਮਤਲਬ ਨਹੀਂ ਹੈ।
ਸ਼ੁਰੂਆਤ ਜਦੋਂ ਤੁਸੀਂ ਕੀਤੀ ਤਾਂ ਕਿੰਨੀਆਂ ਕੰਪਨੀ ਸੀਗੀਆਂ ਜਾਂ ਕਿੰਨਾ ਕੁ ਤੁਹਾਡੀ ਨੈਟਵਰਕ ਸੀਗਾ ਤੁਹਾਡਾ ਜਾਂ ਨੈਟਵਰਥ ਕਿੰਨੀ ਸੀਗੀ ਉਦੋਂ?
<laughs> I come from very humble family ਜੀ। ਬਹੁਤ ਮੈਂ ਪਿੱਛੇ ਇੱਕ ਇੰਟਰਵਿਊ 'ਚ ਦੱਸਿਆ ਵੀ ਮੈਂ ਜਦੋਂ ਮੇਰੇ ਮਾਪੇ ਦਾ ਸੁਪਨਾ ਸੀ ਚੰਗੇ ਸਕੂਲ 'ਚ ਮੈਨੂੰ ਪਾਣਾ, ਤਾਂ ਮੇਰੇ ਸਕੂਲ ਦੀ ਫੀਸ ਚਾਰ ਸੌ ਸਾਢੇ ਚਾਰ ਸੌ ਰੁਪਏ ਮਹੀਨੇ ਦੀ ਸੀ, ਮੇਰੇ ਫਾਦਰ ਦੀ ਤਨਖਾਹ ਪੰਦਰਾਂ ਸੌ ਰੁਪਏ ਮਹੀਨਾ ਸੀ।
ਓ
ਤੇ ਮੈਂ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਉਣਾ ਜੀ, ਤੇ ਨੈਟਵਰਕ ਤੇ ਨੈਟਵਰਕ ਕੁਝ ਵੀ ਨਹੀਂ ਸੀ, ਤੇ ਨਾ ਅੱਜ ਵੀ ਧਿਆਨ ਨਹੀਂ ਦੇਈਦਾ। ਤੇ ਲੋਕਾਂ ਦਾ ਸਾਥ ਮਿਲਿਆ, ਈਕੋਸਿਸਟਮ ਦਾ ਸਾਥ ਮਿਲਿਆ। ਫੇਲੀਅਰ ਵੀ ਬਹੁਤ ਹੈ, ਬਟ ਉਹਨੂੰ ਐਕਸਪੀਰੀਅੰਸ 'ਚ ਕਨਵਰਟ ਕੀਤਾ, ਤਾਂ ਅੱਜ ਰੱਬ ਦੀ ਦਇਆ ਨਾਲ ਇੱਥੇ ਪਹੁੰਚ।
ਇੱਕ ਗੱਲ ਇਹ ਦੱਸੋ ਕਿ ਅੱਜ ਕੱਲ ਫਰਾਡ ਬਹੁਤ ਹੋ ਰਹੇ ਨੇ, ਹਨਾ?
ਜੀ।
ਸਾਈਬਰ ਫਰਾਡ ਹੋ ਰਹੇ ਨੇ ਬਜ਼ੁਰਗਾਂ ਦੇ ਨਾਲ, ਜਿਨ੍ਹਾਂ ਨੂੰ ਥੋੜ੍ਹੀ ਜਿਹੀ ਨੌਲੇਜ ਨਹੀਂ ਹੈ, ਟੈਕ ਸੇਵੀ ਨਹੀਂ ਨੇ, ਉਹਨਾਂ ਨਾਲ ਬੜਾ ਫਰਾਡ ਹੋ ਰਿਹਾ। ਉਹ ਕਿਸ ਤਰੀਕੇ ਦੇ ਨਾਲ ਰੋਕੇ ਜਾ ਸਕਦੇ ਨੇ? ਕਿਉਂਕਿ ਜਦੋਂ ਪੈਸਾ ਤੁਹਾਡਾ ਵਿਡਰਾ ਹੋ ਜਾਂਦਾ, ਬੈਂਕ ਵੀ ਹੱਥ ਖੜੇ ਕਰ ਦਿੰਦਾ ਵੀ ਸਾਡਾ ਕੀ ਕਸੂਰ ਹੈ ਜੀ, ਇਹ ਤੁਸੀਂ ਕੀਤਾ। ਉਹਨਾਂ ਦੇ ਲਈ ਕੀ ਕੁਝ ਹੋ ਸਕਦਾ, ਕਿਵੇਂ ਹੋ ਸਕਦਾ ਹੈਗਾ?
ਇੱਕ ਤਾਂ ਆਪਣੀ ਅਵੇਅਰਨੈਸ ਵਧਾਉਣ ਦੀ ਲੋੜ ਹੈ ਜੀ ਇਹਦੇ 'ਚ, ਹੈ ਨਾ ਜੀ। ਕੁਝ ਵੀ ਫ੍ਰੀ ਨਹੀਂ ਆਉਂਦਾ। ਆਪਾਂ ਲਾਲਚ ਬਹੁਤ ਜਲਦੀ ਫਸ ਜਾਂਦੇ ਹਾਂ, ਤਾਂ ਉਹ ਲਾਲਚ ਇੱਕ ਉਹਨੂੰ ਟੂਲ ਯੂਜ਼ ਕਰਦਾ, ਲਾਲਚ ਤੇ ਡਰ, ਇਹ ਦੋ ਚੀਜ਼ਾਂ ਕ੍ਰਿਮੀਨਲਸ ਯੂਜ਼ ਕਰਦੇ ਆ, ਉਹਦੇ ਵਿਚਾਰੇ ਗਰੀਬ ਬੰਦੇ ਵਿਕਟਿਮ ਬਣਦੇ ਆ। ਤੇ but there is a way, R B I the website ਤੇ ਜਾ ਕੇ ਤੁਸੀਂ ਰਿਪੋਰਟ ਕਰ ਸਕਦੇ ਹੋ ਵਿਦਇਨ ਕਪਲ ਆਫ ਆਵਰਸ। ਜੇ ਤੁਸੀਂ ਰਿਪੋਰਟ ਕਰਦੇ ਹੋ, ਤੁਹਾਡੇ ਪੈਸੇ ਵਾਪਸ ਆਉਣ ਦੇ ਚਾਂਸਸ ਹੁੰਦੇ ਹੈ। Same with credit card, credit card ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਵਾਪਸ ਆਉਣ ਦੇ, ਕਿਉਂਕਿ ਸੈਟਲਮੈਂਟ ਥੋੜਾ ਟਾਈਮ ਲੱਗਦਾ ਹੈ, ਤੇ ਬੈਂਕ ਵਾਲਾ ਇਮੀਡੀਏਟ ਹੋ ਜਾਂਦਾ, ਤਾਂ ਕਰਕੇ ਚਾਂਸਸ ਘੱਟ ਜਾਂਦੇ ਹੈ। But there is a way. ਆਪਾਂ ਥੋੜਾ ਜਿਹਾ ਤੋਂ ਅੱਗੇ ਚੱਲੀਏ ਹਰਪ੍ਰੀਤ ਜੀ।
ਜੀ ਜੀ।
ਸਾਈਬਰ ਕ੍ਰਾਈਮ ਸਿਰਫ ਆ ਛੋਟਾ ਮੋਟਾ ਫਰਾਡ ਨਹੀਂ ਹੈ, ਦੋ ਹਜ਼ਾਰ ਪੰਜ ਹਜ਼ਾਰ ਯੂਪੀਆਈ ਟ੍ਰਾਂਜੈਕਸ਼ਨ ਵਾਲਾ। ਸਾਈਬਰ ਵਾਰ ਚੱਲ ਰਹੀ ਹੈ।
ਹੂੰ
ਤੁਸੀਂ ਇਹਨੂੰ ਗੱਲ ਸਮਝੋ, ਅੱਜ ਯੂਕਰੇਨ ਤੇ ਰਸ਼ੀਆ ਦੀ ਵਾਰ ਹੋ ਰਹੀ ਹੈ। ਇਹ ਸਾਰੀ ਲੜਾਈ ਤੁਹਾਨੂੰ ਲੱਗਦਾ ਜੀ ਇਹ ਕਿਤੇ ਵੈਪਨਸ ਨਾਲ ਹੋ ਰਹੀ?
ਹਾਂ ਵੀ ਗਰਾਊਂਡ ਤੇ ਨਹੀਂ ਹੈ, ਇਹ ਤਾਂ ਸਾਈਬਰ ਹੈ।
ਇਹ ਗਰਾਊਂਡ ਤੇ ਨਹੀਂ ਹੈ, ਇਹ ਤਾਂ ਸਾਈਬਰ ਵਾਰ ਹੈ ਜੀ। ਅੱਜ ਹਜ਼ਾਰ ਬੰਦਾ ਉਹਨਾਂ ਦਾ ਕਿੱਥੇ ਹੈ ਰਸ਼ੀਆ ਨੂੰ ਪਤਾ ਹੁੰਦਾ, ਤਾਂ ਉੱਥੇ ਹੀ ਵਾਰ ਹੁੰਦੀ ਹੈ, ਉੱਥੇ ਹੀ ਉਹਨਾਂ ਦਾ ਉਹ ਜਾਂਦੇ ਹੈ, ਟੈਂਕ ਜਾਂਦੇ ਹੈ, ਤਾਂ ਉੱਥੇ ਹੀ ਕਿਲਿੰਗ ਹੁੰਦੀ ਹੈ। ਇਹ ਸਾਰਾ ਟੈਕਨੋਲੋਜੀ ਦੇ ਰਾਹੀਂ ਹੋ ਰਿਹਾ ਜੀ, ਸਾਈਬਰ ਵਾਰ ਹੈ। ਜਿੱਦਾਂ ਆਪਾਂ ਬ੍ਰਿਕਸ ਹੈ, ਜੀ ਟਵੰਟੀ ਹੈ, ਇੱਦਾਂ ਆਉਣ ਵਾਲੇ ਟਾਈਮ ਤੇ ਮੈਨੂੰ ਉਮੀਦ ਹੈ ਵੀ ਸਾਈਬਰ ਦਾ ਵੀ ਇੱਕ ਇੱਦਾਂ ਦੀ ਐਸੋਸੀਏਸ਼ਨ ਕ੍ਰੀਏਟ ਹੋਊਗੀ ਜਿਹ 'ਚ ਵੱਡੀਆਂ ਚਾਰ ਪੰਜ ਕੰਟਰੀਆਂ ਆਉਣਗੀਆਂ, ਇੰਡੀਆ ਵੀ ਉਹਦੇ ਵਿੱਚ ਹੋਊਗਾ, ਤੇ ਇੰਡੀਆ ਉਸ ਨੂੰ ਲੀਡ ਕਰੂਗਾ ਜੀ, ਉਹ 'ਚ ਇੰਡੀਆ ਨੂੰ ਲੀਡ ਕਰੂਗਾ ਸਾਈਬਰ ਵਾਰਫੇਅਰ ਨੂੰ।
ਉਹਦੇ ਵਿੱਚ ਕੁਝ ਬੰਦਿਸ਼ਾਂ ਲੱਗਣਗੀਆਂ। ਹੂੰ ਤ੍ਰਿਸ਼ਨੀਤ, ਜੇ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਟੈਕਨੋਲੋਜੀ ਦੇ ਮਸਲੇ ਦੇ ਵਿੱਚ ਜਾਂ ਸਾਈਬਰ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਕਿੱਥੇ ਸਟੈਂਡ ਕਰਦਾ?
ਨਹੀਂ, India stands in a good place. ਜੇ ਆਪਾਂ ਸਮਝੀਏ ਗੱਲ ਨੂੰ ਵੀ ਅੱਜ ਕੋਈ ਵੀ ਵੱਡੀ ਕੰਪਨੀ ਹੈ ਅਮਰੀਕਾ ਦੀ, ਉਹਦੇ ਸੀਈਓਸ ਤਾਂ ਸਾਰੇ ਇੰਡੀਅਨ ਹੀ ਨੇ।
ਹਾਂ, <laughs> ਬਿਲਕੁਲ ਬਿਲਕੁਲ ਠੀਕ।
ਉਹ 'ਚ ਤਾਂ ਕੋਈ ਡਾਊਟ ਨਹੀਂ ਹੈਗਾ। ਕੈਪੇਬਿਲਿਟੀ ਤੇ ਆਪਣੇ ਟੈਲੈਂਟ ਤੇ ਤਾਂ ਇੰਡੀਅਨਸ ਨੂੰ ਤੇ ਸਪੈਸ਼ਲੀ ਪੰਜਾਬੀਆਂ ਨੂੰ ਤਾਂ ਕੋਈ ਡਾਊਟ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੇ ਉੱਥੇ ਤਾਂ ਆਪਾਂ ਬਹੁਤ ਵਧੀਆ ਸਟੈਂਡ ਕਰਦੇ ਹਾਂ, ਬਟ ਯੂਟਿਲਾਈਜੇਸ਼ਨ ਅਮਰੀਕਾ ਯੂਟਿਲਾਈਜ਼ ਕਰ ਰਿਹਾ ਉਹਨੂੰ ਪ੍ਰੋਡਕਟਿਵਿਟੀ ਲਈ, ਆਪਾਂ ਕਿਤੇ ਨਾ ਕਿਤੇ ਉਹਨੂੰ ਪ੍ਰੋਡਕਟਿਵਿਟੀ ਲਈ ਯੂਜ਼ ਨਹੀਂ ਕਰ ਪਾ ਰਹੇ। ਉਸ ਕਰਕੇ ਆਪਾਂ ਪੋਪੂਲੇਸ਼ਨ ਵੀ ਜ਼ਿਆਦਾ, ਇੱਕ ਸੌ ਚਾਲੀ ਕਰੋੜ ਆਪਾਂ ਪੋਪੂਲੇਸ਼ਨ ਹੈ, ਉਹ ਵੀ ਇੱਕ ਫਰਕ ਪੈਂਦਾ ਜੀ।
ਨਹੀਂ ਕਰ ਪਾ ਰਹੇ। ਹੂੰ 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 ਪਰ ਯੂ ਐਸ ਦੇ ਵਿੱਚ ਵੀ ਤੁਸੀਂ ਦੱਸਿਆ ਕਿ ਸਾਡੇ ਬਹੁਤ ਸਾਰੇ ਕਲਾਇੰਟਸ ਨੇ, ਥੋੜਾ ਜਿਹਾ ਯੂ ਐਸ ਦੇ ਨਾਲ ਕਿਵੇਂ ਤੁਹਾਡਾ ਕਨੈਕਸ਼ਨ ਜੁੜਿਆ, ਥੋੜਾ ਜਿਹਾ ਉਹ ਵੀ ਦੱਸੋ, ਬੜਾ ਇੰਟਰਸਟਿੰਗ ਹੈ।
ਹਾਂਜੀ, ਮੈਂ ਦੋ ਹਜ਼ਾਰ ਤੇਰਾਂ ਚ ਯੂ ਐਸ ਜਾਣਾ ਚਾਹੁੰਦਾ ਸੀ ਜੀ ਬਿਜ਼ਨਸ ਲਈ।
ਠੀਕ ਹੈ। ਹੂੰ
ਜਦੋਂ ਸਟਾਰਟ ਕੀਤੀ ਦੋ ਹਜ਼ਾਰ ਤੇਰਾਂ ਚ ਕੰਪਨੀ ਸਟਾਰਟ ਕੀਤੀ, ਦੋ ਹਜ਼ਾਰ ਤੇਰਾਂ ਚ ਮੈਨੂੰ ਉੱਥੋਂ ਦੀ ਨਿਊ ਜਰਸੀ ਯੂਨੀਵਰਸਿਟੀ ਹੈ, ਉੱਥੋਂ ਮੈਨੂੰ ਇਨਵੀਟੇਸ਼ਨ ਆਇਆ ਟੂ ਗਿਵ ਅ ਸੈਸ਼ਨ, ਵੀ ਉੱਥੇ ਲੈਕਚਰ ਦੇਣ ਲਈ ਮੈਨੂੰ ਆਇਆ।
ਹੂੰ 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 ਹੂੰ
ਤੇ ਉਹ ਮੈਨੂੰ ਬਾਈ ਚਾਂਸ ਵੀਜ਼ਾ ਨਹੀਂ ਮਿਲਿਆ, ਅਮਰੀਕਾ ਸਰਕਾਰ ਨੇ ਵੀਜ਼ਾ ਨਹੀਂ ਦਿੱਤਾ।
ਉਹ ਤੇਰੀ, ਅੱਛਾ,
ਤੇ ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਸਟੇਟ ਆਫ ਨਿਊ ਮੈਕਸੀਕੋ ਦੇ ਗਵਰਨਰ ਸਾਹਿਬ ਨੇ ਬੁਲਾਇਆ ਤੇ ਫਿਰ ਸਾਰਾ ਕੁਝ
ਹਾਂ ਹਾਂ, ਕੀ ਬਾਤ ਹੈ। ਮਤਲਬ ਵੀਜ਼ਾ ਨਾ ਦੇਣ ਵਾਲੇ ਆਪ ਸੱਦਾ ਦੇ ਰਹੇ ਹੈ ਕਿ ਆਓ ਜੀ ਸਾਡੇ ਕੋਲ ਹੈ।
ਦੇਖੋ, ਟਾਈਮ ਟਾਈਮ ਚੇਂਜ ਹੁੰਦਾ, ਪਤਾ ਨਹੀਂ ਲੱਗਦਾ, ਤਕਦੀਰ ਹੈ ਇਹ ਤਾਂ।
ਹੂੰ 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 ਜੀ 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 ਹੂੰ ਹੂੰ
ਬੰਦੇ ਨੂੰ ਆਪਣੀ ਮਿਹਨਤ, ਕਰਮ ਤਾਂ ਕਿਰਤ ਤਾਂ ਕਰਨੀ ਪੈਂਦੀ ਹੈ ਨਾ ਜੀ। ਤੇ ਫਿਰ ਬਸ ਉਸ ਤੋਂ ਬਾਅਦ ਰਾਹ ਖੁੱਲਦੇ ਗਏ ਤੇ ਅੱਜ ਸਾਡਾ ਬਹੱਤਰ ਪਰਸੈਂਟ ਰੈਵਨਿਊ, ਬਹੱਤਰ ਪਚੱਤਰ ਪਰਸੈਂਟ ਰੈਵਨਿਊ ਸਾਡਾ ਅਮਰੀਕਾ ਤੋਂ ਆਉਂਦਾ ਜੀ।
ਵਾਹ, ਕੀ ਬਾਤ ਹੈ। ਵੈਸੇ ਤੁਹਾਡੇ ਆਫਿਸਿਸ ਜਾਂ ਟਾਈ ਅਪ ਕਿੱਥੇ ਕਿੱਥੇ ਆ ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ?
India we have five offices ਜੀ, ਪੁਣੇ, ਬੈਂਗਲੌਰ, ਦਿੱਲੀ, ਚੰਡੀਗੜ੍ਹ ਵੀ ਹੈ, Mumbai is one of the biggest, ਤੇ ਅਮਰੀਕਾ ਸੈਨ ਫਰਾਂਸਿਸਕੋ ਵੀ ਹੈ ਜੀ।
ਹੂੰ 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 ਜੇ ਤ੍ਰਿਸ਼ਨੀਤ ਪੰਜਾਬ ਦੇ ਸੰਦਰਭ 'ਚ ਅਸੀਂ ਗੱਲ ਕਰੀਏ, ਹਨਾ, ਅਸੀਂ ਮੇਰੇ ਵੀ ਬੜਾ ਫਰੈਂਡ ਸਰਕਲ ਹੈਗਾ, ਜ਼ਿਆਦਾਤਰ ਲੋਕ ਨੇ ਜਿਹੜੇ ਉਹ ਬੈਂਗਲੌਰ ਨੇ, ਹਨਾ, ਜਿਨ੍ਹਾਂ ਨੇ ਐਮ ਬੀ ਏ ਕੀਤਾ, ਜਿਨ੍ਹਾਂ ਨੇ ਬੀਟੈਕ ਕੀਤਾ, ਐਮਟੈਕ ਕੀਤਾ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਸਾਡਾ ਫਿਊਚਰ ਨਹੀਂ ਹੈ, ਸਾਨੂੰ ਜੋ ਸੈਲਰੀਜ਼, ਜੋ ਪੈਕੇਜੇਸ, ਜੋ ਓਪਰਚੁਨਿਟੀਜ਼ ਬੈਂਗਲੌਰ ਜਾਂ ਉਹਦੇ ਨੇੜੇ ਤੇੜੇ ਹੈਦਰਾਬਾਦ ਵਗੈਰਾ ਸਿਟੀਜ਼ ਦੇ ਵਿੱਚ ਮਿਲਦੀਆਂ ਜਾਂ ਨੋਇਡਾ, ਦਿੱਲੀ 'ਚ ਮਿਲਦੀਆਂ, ਉਹ ਪੰਜਾਬ 'ਚ ਨਹੀਂ ਹੈ।
ਜੀ।
ਪੰਜਾਬ 'ਚ ਤੁਸੀਂ ਕੀ ਕਮੀ ਮਹਿਸੂਸ ਕਰਦੇ ਹੋ?
ਨਹੀਂ, ਦੇਖੋ, ਈਕੋਸਿਸਟਮ ਦੀ ਪ੍ਰੋਬਲਮ ਤਾਂ ਇਹੀ ਹੈ ਵੀ I been saying it for a while we ਈਕੋਸਿਸਟਮ ਕਿਤੇ ਨਾ ਕਿਤੇ ਤਾਂ ਪੰਜਾਬ ਦਾ ਗਲਤ ਹੈ ਹੀ ਹੈ ਜੀ।
ਹੂੰ ਹੂੰ ਈਕੋਸਿਸਟਮ ਕਿਸ ਤਰ੍ਹਾਂ ਦਾ ਈਕੋਸਿਸਟਮ ਤੁਹਾਨੂੰ ਲੱਗਦਾ?
ਵੀ ਜਿਹੜਾ ਬੰਦਾ ਵੀ ਇੱਥੇ ਵਰਕ ਕਲਚਰ ਦੀ ਪ੍ਰੋਬਲਮ ਹੈ, ਫਿਰ ਇੱਕ ਸਿਕਿਉਰਿਟੀ ਤੇ ਸੇਫਟੀ ਦੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੂੰ ਪ੍ਰੋਬਲਮ ਲੱਗਦੀ ਹੈ।
ਹੂੰ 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 ਹੂੰ
ਕਲਚਰਲ ਪ੍ਰੋਬਲਮਸ ਹੈ ਵੀ ਆਪਾਂ ਆਪਣਾ ਕਲਚਰ ਆਪਣਾ ਟੋਟਲ ਸ਼ਿਫਟ ਹੋ ਗਿਆ। ਆਪਣਾ ਕਲਚਰ ਸੀਗਾ ਲੋਕਾਂ ਨੂੰ ਹੱਥ ਜੋੜਨ ਵਾਲਾ, ਜੀ ਵਾਲਾ, ਨਿਮਰਤਾ ਵਾਲਾ, ਆਪਾਂ ਉਹਨੂੰ culture, weapon culture, gun culture ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ।
ਹੂੰ ਹਾਂ ਹੂੰ ਹੂੰ
ਤਾਂ ਕਿਤੇ ਨਾ ਕਿਤੇ ਕਲਚਰਲ ਈਕੋਸਿਸਟਮ ਦੀ ਪ੍ਰੋਬਲਮ ਹੈ ਜੀ।
ਹੂੰ
ਉਹ ਬਹੁਤ ਸਾਰੀਆਂ ਚੀਜ਼ਾਂ ਨੇ, ਇਹ ਤਾਂ ਸਿਰਫ ਇਮੀਡੀਏਟ ਮਾਈਂਡ ਚ ਆਉਂਦੀ ਹੈ।
ਹੂੰ ਕਿਉਂਕਿ ਹਾਂ ਹਾਂ ਬਹੁਤ ਸਾਰਾ ਇਹ ਵੀ ਇਹ ਵੀ ਸੁਣਨ ਦੇ ਵਿੱਚ ਆਇਆ ਸੀ ਕਿ ਇਨਫੋਸਿਸ ਵਰਗੀ ਕੰਪਨੀ ਇੱਥੇ ਆ ਰਹੀ ਹੈ, ਹੋਰ ਕੰਪਨੀਜ਼ ਇੱਥੇ ਆ ਰਹੀਆਂ, ਮੋਹਾਲੀ ਜਿਹੜਾ ਉਹ ਨੈਕਸਟ ਹੈ ਬੈਂਗਲੌਰ ਜਾਂ ਗੁੜਗਾਉਂ ਤੋਂ ਬਾਅਦ, ਬਟ ਉਹ ਗੱਲ ਬਣ ਨਹੀਂ ਪਾਈ। ਇਸ ਕਰਕੇ ਪੰਜਾਬ ਦਾ ਜਿਹੜਾ ਯੂਥ ਹੈ ਉਹ ਥੋੜ੍ਹਾ ਜਿਹਾ ਨਿਰਾਸ਼ ਹੈ। ਤੁਹਾਨੂੰ ਲੱਗਦਾ ਕਿ ਜੇ ਹਾਂ ਹਾਂ ਹੂੰ ਹੂੰ
ਨਹੀਂ, ਉਹਦੇ ਕਸੂਰਵਾਰ ਆਪਾਂ ਨਹੀਂ ਹਰਪ੍ਰੀਤ ਜੀ, ਕੋਈ ਕਸੂਰਵਾਰ ਨਹੀਂ ਹੈ, ਆਪਾਂ ਹੀ ਕਸੂਰਵਾਰ ਆ। ਜਦੋਂ ਇਨਫੋਸਿਸ ਆਈ, ਆਪਾਂ ਨੂੰ ਹੁਲਾਰਾ ਦੇਣ ਦੀ ਬਜਾਏ ਆਪਾਂ ਕਹਿੰਦੇ ਥੋੜੀ ਨਾ ਪ੍ਰਾਈਵੇਟਾਈਜੇਸ਼ਨ ਕਿੱਦਾਂ ਹੋ ਜਾਊਗੀ, ਸਾਨੂੰ ਤਾਂ ਸਰ ਸਾਨੂੰ ਤਾਂ ਸਰਕਾਰੀ ਨੌਕਰੀਆਂ ਚਾਹੀਦੀਆਂ ਜੀ, ਸਾਨੂੰ ਪ੍ਰਾਈਵੇਟ ਨਹੀਂ ਚਾਹੀਦੀਆਂ।
ਹਾਂ, ਨਿੱਜੀਕਰਨ ਕਿਵੇਂ ਹੋ ਜਾਏ? ਹੂੰ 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 ਉਹ ਕਿਤੇ ਹੋਰ ਚਲੇ ਗਏ।
ਉਹ ਅਗਲੇ ਕਹਿੰਦੇ ਫਿਰ ਅਸੀਂ ਨਹੀਂ ਆਵਾਂਗੇ। <laughs> ਕਮੀਆਂ ਆਪਣੇ 'ਚ ਹੀ ਨੇ ਨਾ ਜੀ।
ਹੂੰ ਹੂੰ ਫਿਰ ਤੁਹਾਨੂੰ ਲੱਗਦਾ ਹੈ ਕਿ ਕਦੇ ਉਹ ਟਾਈਮ ਆ ਸਕਦਾ ਕਿ ਪੰਜਾਬ ਵੀ ਬੈਂਗਲੌਰ ਦਾ ਮੁਕਾਬਲਾ ਜਾਂ ਹੈਦਰਾਬਾਦ ਜਾਂ ਦਿੱਲੀ ਦਾ ਮੁਕਾਬਲਾ ਕਰ ਸਕਦਾ? ਕਿਉਂਕਿ ਆਉਣ ਵਾਲਾ, ਤੁਹਾਡੀ ਗੱਲਾਂ ਤੋਂ ਐ ਲੱਗ ਰਿਹਾ ਕਿ ਆਉਣ ਵਾਲਾ ਟਾਈਮ ਤਾਂ ਇਹੀ ਹੈ, ਹੁਣ ਟੈਕਸ ਵੀ ਹੈ ਸਾਰਾ,
ਬਿਲਕੁਲ, ਸਹੀ ਰਾਹ ਸਹੀ ਰਾਹ ਤੇ ਪਵੇ ਤਾਂ। ਨਹੀਂ, ਟੈਕਨੋਲੋਜੀ ਹੈ, ਈਵੀ ਹੈ, ਬਹੁਤ ਸਾਰੇ। ਆਪਾਂ ਪੰਜਾਬ ਨੂੰ ਆਪਾਂ ਨਾ ਇੱਕ ਬੈਲੈਂਸ ਸ਼ੀਟ ਬਣਾਈਏ, ਲਾਇਬਿਲਿਟੀਜ਼ ਤੇ ਆਪਣਾ ਐਸੈਟਸ ਦੇ ਹਿਸਾਬ ਨਾਲ ਬਣਾਈਏ, ਤਾਂ ਆਪਣੇ ਕੋਲ ਐਸੈਟਸ ਬਹੁਤ ਨੇ।
ਐਸੈਟਸ
ਸਪੋਰਟਸ ਇੰਨਾ ਵਧੀਆ ਐਸੈਟ ਹੈ ਜੀ, ਟੈਕਨੋਲੋਜੀ ਹੈ, ਟੈਕਸਟਾਈਲ ਹੈ, ਮੈਨੂਫੈਕਚਰਿੰਗ ਹੈ, ਆਪਣੇ ਕੋਲ ਐਸੈਟਸ ਤਾਂ ਬਹੁਤ ਹੈ।
ਬਹੁਤ ਹੈ,
ਲਾਇਬਿਲਿਟੀ, ਚਲੋ ਆਪਣੇ ਕੋਲ ਡੈਟ ਹੈ ਚਾਰ ਲੱਖ ਕਰੋੜ ਦਾ, ਸਭ ਤੋਂ ਵੱਡੀ ਲਾਇਬਿਲਿਟੀ ਤਾਂ ਇਹੀ ਹੈ, ਹੈ ਨਾ ਜੀ, ਗਵਰਨਮੈਂਟ ਦੀ।
ਉਹੀ ਹੈ। ਹਾਂ,
ਈਕੋਸਿਸਟਮ ਦੀ ਪ੍ਰੋਬਲਮ ਹੈ, ਕਲਚਰ ਦੀ ਪ੍ਰੋਬਲਮ ਹੈ, ਇਹ ਸਾਰੀਆਂ ਲਾਇਬਿਲਿਟੀਜ਼ ਪ੍ਰੋਬਲਮ ਨੇ, ਹੈ ਨਾ, ਮਾਈਂਡਸੈਟ ਪ੍ਰੋਬਲਮ ਹੈ, ਇਹ ਸਾਰੀਆਂ ਇੱਧਰ ਪ੍ਰੋਬਲਮ। ਬਟ ਜਿਹੜਾ ਆਪਾਂ ਐਸੈਟਸ ਨੂੰ ਦੇਖੀਏ, ਜੇ ਆਪਾਂ ਐਸੈਟਸ ਨੂੰ ਯੂਐਸਪੀ ਬਣਾ ਕੇ ਵਰਲਡ ਲੈਵਲ ਤੇ ਪ੍ਰਮੋਟ ਕਰੀਏ, ਫਾਰਮਿੰਗ ਨੂੰ ਆਪਾਂ ਟੈਕ ਡਰਿਵਨ ਕਰੀਏ, ਤਾਂ ਆਪਾਂ ਫਾਰਮਿੰਗ ਦਾ ਹੱਬ, ਵਰਲਡ ਵਾਈਡ ਹੱਬ ਪੰਜਾਬ ਤੋਂ ਬਣਾ ਸਕਦੇ
ਯੈਸ, ਬਣਾ ਸਕਦੇ ਹਾਂ। ਹੂੰ ਕਿਉਂਕਿ ਜੋ ਸਾਡੀ ਯੂਐਸਪੀ ਹੈ, ਸਾਡਾ ਪੰਜਾਬ ਜਿਹੜਾ ਉਹ ਖਿੱਤਾ ਖੇਤੀ ਕਰਕੇ ਮੰਨਿਆ ਜਾਂਦਾ ਤੇ ਅਸੀਂ ਉਹ ਇਹਨੂੰ ਯੂਜ਼ ਨਹੀਂ ਕਰ ਪਾ ਰਹੇ।
ਹਾਂ ਜੀ। ਆਫ ਕੋਰਸ, ਅੱਜ ਵੀ ਪੰਜਾਹ ਪਰਸੈਂਟ ਆਪਣਾ ਜਿਹੜਾ ਇਕਨੋਮੀ ਹੈ ਪੰਜਾਬ ਦੀ, ਉਹ ਫਾਰਮਿੰਗ ਤੇ ਡਿਪੈਂਡੈਂਟ ਹੈ
ਹੂੰ ਉਹ ਫਾਰਮਿੰਗ ਤੇ ਡਿਪੈਂਡ ਹੈ। ਹੂੰ ਇੱਕ ਗੱਲ ਦੱਸਿਓ, ਕਿਉਂਕਿ ਸ਼ੁਰੂਆਤ ਦੇ ਵਿੱਚ, ਕਿਉਂਕਿ ਬਹੁਤ ਸਾਰੇ ਨੌਜਵਾਨ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋਣੇ ਨੇ, ਹਰ ਇੱਕ ਦੇ ਮਨ ਦੇ ਵਿੱਚ ਕਿਉਰਿਓਸਿਟੀ ਪੈਦਾ ਹੁੰਦੀ ਹੈ ਕਿ ਕਿੱਥੋਂ ਸ਼ੁਰੂ ਕਰੀਏ।
ਜੀ।
ਜਿਹੜਾ ਯੂਥ ਹੈ, ਜੇ ਉਹ ਤੁਹਾਡੀ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਜਾਂ ਕੁਝ ਹੋਰ ਕਰਨਾ ਚਾਹੁੰਦਾ, ਤਾਂ ਕੀ ਤੁਸੀਂ ਸੁਜੈਸਟ ਕਰਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋ ਸਕਦੀ ਹੈ?
ਮੇਰੇ ਹਿਸਾਬ ਨਾਲ ਜਿਹੜਾ ਮੈਂ ਪੰਜ ਆਪਾਂ ਪੰਜ ਛੇ ਆਪਣੀ ਜਿਹੜੀਆਂ ਐਸੈਟਸ ਨੇ, ਉਹਦੇ 'ਚ ਆਪਾਂ ਨੂੰ ਕਿਤੇ ਕੰਮ ਕਰਕੇ ਨੌਜਵਾਨ ਨੂੰ ਉਸ ਵੱਲ ਨੂੰ ਚੱਲਣਾ ਚਾਹੀਦਾ ਹੈ, ਐਂਟਰਪ੍ਰੀਨਿਓਰਸ਼ਿਪ ਵੱਲ ਨੂੰ ਆਉਣਾ ਚਾਹੀਦਾ ਹੈ। ਅੱਜ ਦੀ ਡੇਟ ਐਂਟਰਪ੍ਰੀਨਿਓਰਸ਼ਿਪ ਵੱਲ ਹੈ ਵੀ ਤੁਸੀਂ ਨੌਕਰੀ ਲੱਭਣ ਦੇ ਰਾਹ 'ਚ ਨਾ ਲੱਭੋ, ਤੁਸੀਂ ਕੰਮ ਲੱਭੋ, ਆਪਣਾ ਬਿਜ਼ਨਸ ਬਣਾਓ, ਆਪਣਾ ਕੁਝ ਸੁਸਾਇਟੀ ਲਈ ਕ੍ਰੀਏਟ ਕਰਨ ਲਈ ਕੁਝ ਕਰੋ।
ਹੂੰ ਹੂੰ
ਵੀ ਜੇ ਆਪ ਇਹ ਇਸ ਚੀਜ਼ ਲਈ ਵੇਟ ਨਾ ਕਰੋ ਵੀ ਮੈਂ ਕੁਝ ਕਮਾਊਂਗਾ ਫਿਰ ਮੈਂ ਸੁਸਾਇਟੀ ਲਈ ਦਊਂਗਾ।
ਬੰਗਾ, ਹਾਂ।
ਅੱਜ ਜੋ ਤੁਹਾਡੇ ਕੋਲ ਹੈ, ਤੁਸੀਂ ਉਹ ਦੇਣ ਦੀ ਸ਼ਮਤਾ ਤੁਹਾਡੇ ਕੋਲ ਹੈ, ਤਾਂ ਤੁਸੀਂ ਉਹਦਾ ਤੁਹਾਨੂੰ ਮਲਟੀਪਲਾਈ ਕੁਦਰਤ ਤੁਹਾਨੂੰ ਦਊਗਾ ਹੀ ਦਊਗਾ ਜੀ। ਇਹ ਮੈਂ ਰੀਸੈਂਟਲੀ ਵੀ ਕਿਹਾ, ਦੁਬਾਰਾ ਕਹਿ ਰਿਹਾ, ਤੁਹਾਡੇ ਕੋਲ ਅੱਜ ਜੋ ਹੈ ਤੁਸੀਂ ਉਹਨੂੰ ਸੁਸਾਇਟੀ ਲਈ ਦੇ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ, ਉਹ ਤੁਹਾਨੂੰ ਉਹਦਾ ਮਲਟੀਪਲਾਇਰ ਮਿਲੂਗਾ ਹੀ ਮਿਲੂਗਾ। ਤਾਂ entrepreneurship is the best way. ਮੈਨੂੰ ਲੱਗਦਾ ਆਪਾਂ ਸੁਸਾਇਟੀ ਲਈ ਕੁਝ ਕਰਨਾ ਨਾ, entrepreneurship is the best way.
ਹੂੰ ਜੇ ਅਸੀਂ ਤੁਹਾਡੀ ਇਸ ਕੰਪਨੀ ਦੀ ਗੱਲ ਕਰੀਏ ਤਾਂ ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਹਰਿਆਣਾ ਗਵਰਨਮੈਂਟ ਔਰ ਕੁਝ ਸਰਕਾਰੀ ਕੰਪਨੀਆਂ ਵੀ ਤੁਹਾਡੀਆਂ ਸੇਵਾਵਾਂ ਲੈ ਰਹੀਆਂ ਨੇ, ਸਰਕਾਰਾਂ ਵੀ ਲੈ ਰਹੀਆਂ ਨੇ ਤੁਹਾਡੀ ਸੇਵਾਵਾਂ।
ਨਹੀਂ, we are we are empanelled with the Government of India. ਅਸੀਂ ਗਵਰਨਮੈਂਟ ਆਫ ਇੰਡੀਆ ਬਹੁਤ ਏਜੰਸੀਜ਼ ਨੂੰ, ਕੁਝ ਮਸ਼ਹੂਰ ਏਜੰਸੀਜ਼ ਨੂੰ ਵੀ ਅਸੀਂ ਸਰਵਿਸਿਜ਼ ਦਿੰਦੇ ਹਾਂ।
ਓ ਹੂੰ ਹੂੰ
We are we are largest cyber security company in India by market cap today.
ਵਾਹ, ਕੀ ਬਾਤ ਹੈ, ਕੀ ਬਾਤ ਹੈ। ਤੁਹਾਡਾ ਮੈਨੂੰ ਪਤਾ ਲੱਗਿਆ ਸੀ ਕਿ ਫੋਰਬਸ ਦੇ ਵਿੱਚ ਵੀ ਤੀਹ ਅੰਡਰ ਦੇ ਵਿੱਚ ਵੀ ਤੁਹਾਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜੇ ਮੈਂ ਗਲਤ ਨਹੀਂ ਹਾਂ ਤਾਂ ਉਹਦੇ ਵਿੱਚ ਨਾਮ ਆਇਆ ਸੀ। ਇਸ ਤੋਂ ਵੱਡੀ ਗੱਲ ਹੋਰ ਪੰਜਾਬੀਆਂ ਵਾਸਤੇ ਮਾਣ ਵਾਲੀ ਕੀ ਹੋ ਸਕਦੀ ਹੈ ਕਿ ਤੀਹ ਸਾਲ, ਤੁਹਾਡੀ ਉਮਰ ਤੀਹ ਸਾਲ, ਛੋਟੀ ਉਮਰ ਦੇ ਵਿੱਚ ਹੀ ਤੁਸੀਂ ਦੇਖ ਲਓ ਵੀ ਕਿਹੜੀਆਂ ਬੁਲੰਦੀਆਂ ਨੂੰ ਹਾਸਲ ਕੀਤਾ।
ਹਾਂਜੀ,
ਤ੍ਰਿਸ਼ਨੀਤ, ਮੁੱਖ ਤੌਰ ਤੇ ਕਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਅੱਜ ਕੱਲ੍ਹ ਯੂਜ਼ਰ ਫਰੈਂਡਲੀ ਜਿਹੜੀਆਂ ਵੈਬਸਾਈਟਸ ਨੇ ਜਾਂ ਉਹ ਉਹ ਫੇਸ ਕਰਨੀਆਂ ਪੈਂਦੀਆਂ ਨੇ ਜਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ ਕਿ ਆਹ ਜਿਹੜੀਆਂ ਪ੍ਰੋਬਲਮਸ ਨੇ ਇਹ ਜ਼ਿਆਦਾਤਰ ਆ ਰਹੀਆਂ ਨੇ ਟੈਕਨੋਲੋਜੀਜ਼?
ਟੈਕਨੋਲੋਜੀ ਦੇ ਵਿੱਚ ਟੈਕਨੋਲੋਜੀ ਵਿੱਚ ਪ੍ਰੋਬਲਮ ਤਾਂ ਸਭ ਤੋਂ ਵੱਡਾ ਟੈਕਨੋਲੋਜੀ ਦਾ ਸੈਂਟਰ ਪੁਆਇੰਟ ਸਿਕਿਉਰਿਟੀ ਹੈ ਜੀ। ਅੱਜ ਦੀ ਡੇਟ 'ਚ ਮੈਂ ਬਹੁਤ ਸਾਰੇ ਅਸੀਂ ਸਟਾਰਟਅਪਸ ਤੋਂ ਲੈ ਕੇ Fortune ਪੰਜ ਸੌ ਕੰਪਨੀਜ਼, Fortune ਦਸ ਕੰਪਨੀ, ਰਿਲਾਇੰਸ ਤੋਂ ਤਿੰਨ ਟਾਈਮ ਵੱਡੀ ਕੰਪਨੀ ਨੂੰ ਵੀ ਅਸੀਂ ਅਮਰੀਕਾ ਸਰਵਿਸ ਦਿੰਦੇ ਹਾਂ।
ਹੂੰ ਕੀ ਬਾਤ ਹੈ। ਹੂੰ ਹੂੰ
ਇੱਕ ਕੰਪਨੀ ਰਿਲਾਇੰਸ ਤੋਂ ਤਿੰਨ ਸੌ ਟਾਈਮਸ ਵੱਡੀ ਹੈ, ਅਸੀਂ ਉਹਨੂੰ ਵੀ ਸਰਵਿਸ ਦਿੰਦੇ ਹਾਂ।
ਵਾਹ।
It's a Fortune ten company, global Fortune ten company.
ਹੂੰ global. ਹੂੰ
Apple ਤੋਂ ਵੀ ਵੱਡੀ ਕੰਪਨੀ, ਅਸੀਂ ਉਹਨੂੰ ਵੀ ਸਰਵਿਸਿਜ਼ ਦਿੰਦੇ ਹਾਂ। ਤਾਂ ਉਹ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਹੈ, ਅੱਜ ਕੋਈ ਬੰਦਾ ਟੈਕਨੋਲੋਜੀ ਦੇ ਰਾਹੀਂ ਕੁਝ ਕਰਨਾ ਚਾਹੁੰਦਾ ਹੈ ਤਾਂ ਸੈਂਟਰ ਪੁਆਇੰਟ ਸਿਕਿਉਰਿਟੀ ਹੈ।
ਹੂੰ
ਸਿਕਿਉਰਿਟੀ ਫਲਾਅ ਮਿਸ ਹੋ ਜਾਂਦਾ, ਵਿਚਾਰਾ ਬਿਜ਼ਨਸ ਬਿਲਡ ਕਰਨ ਦੀ ਕੋਸ਼ਿਸ਼ ਕਰਦਾ, ਇੱਧਰ ਸਿਕਿਉਰਿਟੀ ਅਟੈਕ ਹੋ ਜਾਂਦਾ, ਤਾਂ ਵਿਚਾਰੇ ਦਾ ਸਾਰਾ ਕੀਤਾ ਕਰਾਇਆ ਮਿੱਟੀ ਹੋ ਜਾਂਦਾ, ਫॉर the time being ਤਾਂ ਐਟਲੀਸਟ ਹੋ ਹੀ ਜਾਂਦਾ।
ਉਹ ਖਤਮ ਹੋ ਜਾਂਦਾ। ਹਾਂ।
ਤਾਂ ਸਿਕਿਉਰਿਟੀ ਇੱਕ ਬਹੁਤ ਵੱਡਾ ਇਸ਼ੂ ਹੈ ਅੱਜ ਦੀ ਡੇਟ ਦੇ ਵਿੱਚ।
ਹੂੰ
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਮੈਂ ਇੱਕ ਰਿਮੋਟ ਏਰੀਆ 'ਚ ਸਾਊਥ 'ਚ ਗਿਆ, ਇਹ ਗੱਲ ਹੈ ਦੋ ਹਜ਼ਾਰ ਪੰਦਰਾਂ ਦੀ।
ਠੀਕ ਹੈ ਜੀ।
ਮੈਂ ਕੁਛ ਉੱਥੋਂ ਖਰੀਦਣਾ ਸੀਗਾ ਸ਼ਾਪਕੀਪਰ ਤੋਂ, ਲੋਕਲ ਕੋਈ ਚੀਜ਼ ਪਸੰਦ ਆ ਜਾਂਦੀ ਹੈ, ਖਰੀਦਣਾ ਸੀ।
ਹੂੰ ਹੂੰ ਠੀਕ ਹੈ।
ਉਹ ਮੇਰੇ ਕੋਲ ਕੈਸ਼ ਸੀਗਾ ਨਹੀਂ, ਤੇ ਜਦ ਸੀਗਾ ਤਾਂ ਉਹ ਨੋਟ ਜ਼ਿਆਦਾ ਸੀਗਾ।
ਹੂੰ
ਉਹ ਕਹਿੰਦਾ ਵੀ ਮੇਰੇ ਕੋਲ ਹੈ ਨਹੀਂਗਾ, ਮੈਂ ਮੈਂ ਵੇਚਣਾ ਹੀ ਨਹੀਂ।
ਹੂੰ
ਤੇ ਬਾਈ ਚਾਂਸ ਮੈਂ ਉੱਥੇ ਵਾਪਸ ਗਿਆ, ਮੰਦਿਰ ਸੀਗਾ ਜੀ, ਮੈਂ ਵਾਪਸ ਉੱਥੇ ਗਿਆ ਕੁਝ ਸਾਲ ਬਾਅਦ, ਤਾਂ ਪੇਟੀਐਮ ਸੀਗਾ, ਤਾਂ ਉਹਦੇ ਕੋਲ ਕਿਊ ਆਰ ਕੋਡ ਲੱਗਿਆ ਸੀਗਾ, ਮੈਂ ਖਰੀਦਿਆ।
ਹੂੰ
ਤਾਂ ਮੈਨੂੰ ਦੱਸਿਆ, ਮੈਂ ਕਿਹਾ ਇਹਦੀ ਸਿਕਿਉਰਿਟੀ ਅਸੈਸਮੈਂਟ ਅਸੀਂ ਕਰਦੇ ਹਾਂ।
ਹੂੰ
ਉਹ ਬੰਦਾ ਉੱਠ ਕੇ ਖੜਾ ਹੋਇਆ ਤਾਂ ਉਹਨੇ ਮੈਨੂੰ ਹੱਥ ਜੋੜੇ, ਕਹਿੰਦਾ ਵੀ ਇਹਨੇ ਤਾਂ ਮੇਰੀ ਲਾਈਫ ਚੇਂਜ ਕਰਤੀ।
ਹੂੰ ਕੀ ਬਾਤ ਹੈ।
ਕਹਿੰਦਾ ਅਸੀਂ ਦੋ ਸੌ ਰੁਪਏ ਤੋਂ ਵੱਧ ਸਮਾਨ ਨਹੀਂ ਵੇਚ ਪਾਉਂਦੇ ਸੀਗੇ ਦਿਨ ਦਾ, ਅੱਜ ਅਸੀਂ ਦੋ ਹਜ਼ਾਰ ਰੁਪਏ ਤੋਂ ਵੱਧ ਵੀ ਵੇਚ ਪਾ ਰਹੇ ਹਾਂ।
ਹੂੰ
ਤੁਸੀਂ ਦੇਖੋ ਲਾਈਫ ਲੋਕਾਂ ਦੀ ਕਿੰਨੀ ਚੇਂਜ ਹੋਈ ਨਾ ਜੀ।
ਹੂੰ
ਆਟੋ ਰਿਕਸ਼ਾ ਵਾਲੇ ਤੋਂ ਲੈ ਕੇ ਸਬਜ਼ੀ ਵਾਲੇ ਤੱਕ ਹਰ ਬੰਦਾ ਯੂ ਪੀ ਆਈ ਐਕਸੈਪਟ ਕਰ ਰਿਹਾ ਹੈ।
ਹਾਂ ਹਾਂ ਹੂੰ
ਅੱਜ ਤੁਸੀਂ ਕਿਸੇ ਨੂੰ ਬਹਾਨਾ ਨਹੀਂ ਲਾ ਸਕਦੇ, ਯਾਰ ਅੱਜ ਮੈਂ ਇੱਥੇ ਹੈ ਨਹੀਂ ਗਾ, ਮੈਂ ਪੈਸੇ ਦੇਣੇ ਆ, ਵੀ ਮੈਂ ਤੈਨੂੰ ਕੱਲ੍ਹ ਦੇ ਦੂੰਗਾ।
ਹਾਂ, ਹੈ ਨਹੀਂ। ਹਾਂ, ਉਹ ਕਹਿੰਦਾ ਲੈ ਵੀ ਕੋਡ ਭੇਜ ਦੇਣਾ, ਪਾ ਦੇ ਪੈਸੇ।
ਬਹੁਤ ਲਾਈਫ ਚੇਂਜ ਹੋ ਗਈ ਨਾ ਜੀ। ਮੈਨੂੰ ਲੱਗਦਾ ਮੈਨੂੰ ਲੱਗਦਾ ਇੰਡੀਆ ਦਾ ਜੇ ਲਿਬਰਲਾਈਜੇਸ਼ਨ ਤੋਂ ਬਾਅਦ ਜੇ ਕੋਈ ਵੱਡੀ ਚੀਜ਼ ਹੋਈ ਹੈ ਤਾਂ digitalisation of the payment system ਦੀ ਹੋਈ ਹੈ।
ਹਾਂ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਮੈਨੂੰ ਲੱਗਦਾ।
ਇਹ ਬਹੁਤ ਵੱਡੀ ਕ੍ਰਾਂਤੀਕਾਰੀ ਚੀਜ਼ ਹੈ ਜੀ। ਅੱਜ ਵੀ ਅਮਰੀਕਾ 'ਚ ਇਹ ਨਹੀਂ ਹੈ।
ਇਹ ਨਹੀਂ ਹੈ। ਹਾਂ, yes।
America is still behind us for this.
ਹੂੰ ਅੱਛਾ, ਇਹਦੇ ਨਾਲ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਸਟੇਟ ਜਾਂ ਸੈਂਟਰ ਦਾ ਰੈਵਨਿਊ ਵੀ ਐਨਹਾਂਸ ਹੋਇਆ, ਕਿਉਂਕਿ ਉਹ ਪੈਸੇ ਜਿਹੜੇ ਬਲੈਕ ਦੇ ਵਿੱਚ ਚੱਲਦੇ ਸੀ ਜਾਂ ਕੈਸ਼ ਮਨੀ ਦੇ ਵਿੱਚ ਜਾਂਦੇ ਸੀ, ਹੁਣ ਤੁਹਾਡੇ ਅਕਾਊਂਟਸ ਦੇ ਵਿੱਚ ਪੈਸੇ ਆ ਰਹੇ, ਅਕਾਊਂਟੇਬਿਲਿਟੀ ਹੋ ਗਈ ਕਿ ਇੰਨਾ ਪੈਸਾ ਤੁਹਾਡੇ ਕੋਲ ਹੈਗਾ, ਇੰਨਾ ਪੈਸਾ ਖਰਚਿਆ ਗਿਆ, ਇੰਨਾ ਪੈਸਾ ਆਇਆ।
ਬਿਲਕੁਲ
ਉਹ ਵੀ ਤੁਹਾਨੂੰ ਲੱਗਦਾ ਹੈ ਕਿ ਇੱਕ ਵਧੀਆ ਕੰਮ ਹੋਇਆ?
ਹੰਡਰਡ ਪਰਸੈਂਟ। ਮੇਰੇ ਹਿਸਾਬ ਨਾਲ ਇਹਨੂੰ ਤਾਂ ਬਹੁਤ ਮੈਂ ਬਹੁਤ ਵਧੀਆ, ਮੈਂ ਤਾਂ ਕਹਿ ਰਿਹਾ ਸਭ ਤੋਂ ਵੱਡਾ ਇਨੀਸ਼ੀਏਟਿਵ, ਵਧੀਆ ਇਨੀਸ਼ੀਏਟਿਵ ਕਿਸੇ ਵੀ ਸਰਕਾਰ ਨੂੰ ਤੁਸੀਂ ਕ੍ਰੈਡਿਟ ਦੇਣਾ ਹੈ, ਕਿਸੇ ਇੱਕ ਹਿਊਮਨ ਨੂੰ ਦੇਣਾ ਹੈ ਤਾਂ ਐਂਟਰਪ੍ਰੈਨਰ ਨੂੰ ਦੇਣਾ ਹੈ।
ਹੂੰ
ਬਣਾਇਆ ਤਾਂ ਐਂਟਰਪ੍ਰੈਨਰ ਨੇ ਨਾ ਜੀ, ਉਹਨੇ ਸਮਝਿਆ ਵੀ ਮੈਂ ਕਰੂੰਗਾ, ਉਹਦਾ ਬੈਨੀਫਿਟ ਹੋਰ ਕੰਪਨੀਜ਼ ਨੇ ਵੀ ਲਿਆ।
ਬਿਲਕੁਲ ਠੀਕ। ਹੂੰ
ਤਾਂ ਦੇਖੋ ਐਂਟਰਪ੍ਰੈਨਰਸ਼ਿਪ ਦੇ ਰਾਹੀਂ ਤੁਸੀਂ ਦੇਖੋ ਪੂਰੀ ਲਾਈਫ ਟਰਾਂਸਫਾਰਮ ਹੋ ਗਈ।
ਕਿੱਥੇ ਤੱਕ ਪਹੁੰਚੇ ਤੁਸੀਂ?
ਤਾਂ ਮੈਂ ਇਹੀ ਦੁਬਾਰਾ ਕਹਿਣਾ ਚਾਹ ਰਿਹਾ ਵੀ ਪੰਜਾਬੀਆਂ ਨੂੰ ਇਹ ਚੀਜ਼ ਕ੍ਰੀਏਟ ਕਰਨੀ ਚਾਹੀਦੀ ਹੈ। ਬਹੁਤ ਸਾਰੀ ਓਪਰਚੁਨਿਟੀਜ਼ ਹੈ।
ਹੂੰ
ਇੰਟਰਨੈਟ ਤੁਹਾਡੇ ਕੋਲ ਗੂਗਲ ਅਵੇਲੇਬਲ ਹੈ, ਤੁਸੀਂ ਸਮਝੋ ਵੀ ਕੀ ਮੈਂ ਲੈ ਕੇ ਆ ਕੇ ਮੈਂ ਕੀ ਇੱਥੇ ਵੇਚ ਸਕਦਾ। ਤੁਸੀਂ ਬਹੁਤ ਵੱਡਾ ਇੱਕ ਈਕੋਸਿਸਟਮ ਇੱਥੋਂ ਪੰਜਾਬ ਤੋਂ ਕ੍ਰੀਏਟ ਕਰ ਸਕਦੇ।
ਤੁਸੀਂ ਇਸ ਗੱਲ ਨਾਲ ਐਗਰੀ ਹੋ ਜਿਹੜੇ ਪੰਜਾਬ ਦੇ ਲੋਕ ਜਾਂ ਕੁਝ ਹੋਰ ਲੋਕ ਇਹ ਕਹਿੰਦੇ ਨੇ ਕਿ ਹੁਣ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਫਿਊਚਰ ਨਹੀਂ ਹੈ, ਇਸ ਕਰਕੇ ਕੈਨੇਡਾ ਚਲੋ, ਯੂ ਐਸ, ਯੂਕੇ ਚਲੋ?
ਉਹਨਾਂ ਲਈ ਉੱਥੇ ਕੀ ਹੈ ਜੀ? ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਹੂੰ ਅੱਜ ਦੇਖੋ ਕੈਨੇਡਾ ਜਾ ਕੇ ਕੀ ਹਾਲ ਹੋਇਆ ਵਾ।
ਤੁਸੀਂ ਮੇਰੇ ਗੱਲ ਦਾ ਤੁਸੀਂ ਆਪ ਹੀ ਜਵਾਬ ਦੇ ਰਹੇ ਹੋ। ਮੈਂ ਕਿਸੇ ਨੂੰ ਜਾਣ ਲਈ ਨਹੀਂ ਰੋਕ ਰਿਹਾ, ਹਰ ਬੰਦੇ ਦਾ ਆਪਣਾ ਪਰਸਨਲ ਡਿਸੀਜਨ ਹੈ, ਜਾਣਾ ਨਹੀਂ ਜਾਣਾ, ਰਹਿਣਾ, ਹੈ ਨਾ।
ਹੂੰ
ਪਰ ਮੇਰੇ ਹਿਸਾਬ ਨਾਲ ਜਾਣਾ ਚਾਹੀਦਾ ਜਾ ਕੇ ਮੁੜ ਕੇ ਆ ਕੇ ਵਾਪਸ ਆਪਣੇ ਪੰਜਾਬ ਲਈ ਕੰਮ ਕਰਨਾ ਚਾਹੀਦਾ ਹੈ।
ਹੂੰ
ਤੁਸੀਂ ਪੜ੍ਹ ਕੇ ਆਓ ਉੱਥੇ।
ਹੂੰ ਹੂੰ
ਅੱਜ ਸਿਰਫ ਇੱਕੋ ਹੀ ਇੱਦਾਂ ਦਾ ਸੂਬਾ ਜੀ ਪੂਰੇ ਇੰਡੀਆ 'ਚ ਜਿਹੜਾ ਟਾਈਮ ਤੋਂ ਸੌ ਸਾਲ ਪਿੱਛੇ ਵੀ ਚੱਲ ਰਿਹਾ ਤੇ ਸੌ ਸਾਲ ਅੱਗੇ ਵੀ ਚੱਲ ਰਿਹਾ, ਉਹ ਸਿਰਫ ਪੰਜਾਬ ਹੈ।
ਹਾਂ, ਅੱਗੇ ਵੀ ਚੱਲ ਰਿਹਾ। ਯੈਸ, ਪੰਜਾਬ ਹੈ। ਹੂੰ
ਤੁਸੀਂ ਇਹਨੂੰ ਧਿਆਨ ਨਾਲ ਸਮਝੋ ਗੱਲ ਨੂੰ ਵੀ ਆਪਾਂ ਸੌ ਸਾਲ ਅੱਗੇ ਦੀ ਵੀ ਗੱਲ ਸੋਚ ਸਕਦੇ ਹਾਂ, ਸੌ ਸਾਲ ਪਿੱਛੇ ਦੀ ਵੀ ਸੋਚ ਸਕਦੇ ਹਾਂ।
ਹੂੰ ਪੰਜਾਬ ਜ਼ਿਆਦਾ ਵਧੀਆ ਲੱਗਦਾ, ਬੈਂਗਲੌਰ ਜ਼ਿਆਦਾ ਵਧੀਆ ਲੱਗਦਾ ਹੈ ਜਾਂ ਯੂ ਐਸ ਯੂ ਕੇ ਜ਼ਿਆਦਾ ਵਧੀਆ ਲੱਗਦਾ? ਕਿੱਥੇ ਮਨ ਲੱਗਦਾ? ਕਿਉਂਕਿ ਮੈਂ ਇੱਕ ਉਹ ਨੌਜਵਾਨ ਦੀ ਗੱਲ ਸਮਝਣਾ ਚਾਹਨਾ ਜਿਹਦੀ ਸਟਾਰਟ ਤਾਂ ਹੋਈ ਪੰਜਾਬ ਤੋਂ, ਲੁਧਿਆਣਾ ਵਰਗੇ ਤੋਂ, ਅੱਜ ਉਹ ਟਰਾਂਸਫੋਰਮੇਸ਼ਨ ਕਿੰਨੀ ਕੁ ਆਈ ਹੈ ਉਹਦੇ ਜ਼ਿਹਨ ਦੀ?
ਇਹ ਦੇਖੋ, ਬੰਦੇ ਨੂੰ ਹਰ ਬੰਦੇ ਨੂੰ ਆਪਣਾ ਘਰ ਤਾਂ ਵਧੀਆ ਲੱਗਦਾ ਹੀ ਹੈ ਜੀ। ਮੁੜ ਕੇ ਜਿੱਥੇ ਮਰਜ਼ੀ ਬੰਦਾ ਘੁੰਮ ਫਿਰ ਕੇ ਆ ਜਾਵੇ, ਵਾਪਸ ਬੰਦਾ ਘਰ ਹੀ ਜਾਂਦਾ ਹੈ, ਦਿਮਾਗ ਤਾਂ ਤੁਹਾਡਾ ਘਰ ਹੀ ਹੁੰਦਾ ਹੈ। ਆਫ ਕੋਰਸ ਪੰਜਾਬ ਹੀ ਵਧੀਆ ਲੱਗਦਾ, ਇਹ 'ਚ ਕੋਈ ਡਾਊਟ ਨਹੀਂ ਹੈ। ਮੈਂ ਅੱਜ ਵੀ ਪੰਜਾਬ ਛੱਡ ਨਹੀਂ ਪਾ ਰਿਹਾ ਪੂਰੀ ਤਰ੍ਹਾਂ, ਨਾ ਮੈਂ ਕਦੇ ਛੱਡ ਪਾਊਂਗਾ। ਮੈਂ ਤਾਂ ਹਾਂਜੀ ਹਾਂਜੀ ਇੱਥੇ ਵੀ ਆਫਿਸ ਹੈ, ਚੰਡੀਗੜ੍ਹ ਵੀ ਆਫਿਸ ਹੈ, ਤਾਂ ਉਹ ਨਹੀਂ ਛੱਡ ਪਾਊਂਗਾ।
ਇੱਥੇ ਵੀ ਆਫਿਸ ਬਣਾਇਆ ਤੁਸੀਂ?
ਤਾਂ ਮੈਨੂੰ ਅੱਜ ਵੀ ਲੱਗਦਾ ਵੀ ਪੰਜਾਬ ਟਰਾਂਸਫਾਰਮ ਹੋ ਸਕਦਾ ਹੈ। ਆਪਾਂ ਕ੍ਰਾਂਤੀਕਾਰੀ ਲੋਕ ਹਾਂ ਜੀ।
ਬਿਲਕੁਲ ਠੀਕ। ਹੂੰ
ਐਂਟਰਪ੍ਰੀਨਿਓਰਸ਼ਿਪ ਅੱਜ ਦੀ ਡੇਟ 'ਚ ਸਭ ਤੋਂ ਵੱਡੀ ਕ੍ਰਾਂਤੀਕਾਰੀ ਹੈ ਜਿਹੜੀ ਲਹਿਰ ਚੱਲ ਰਹੀ ਹੈ ਇੰਡੀਆ 'ਚ, ਤੇ ਪੰਜਾਬ ਮੈਨੂੰ ਲੱਗਦਾ ਇਹ 'ਚ ਵੀ ਅੱਗੇ ਨਿਕਲ ਸਕਦਾ ਹੈ।
ਹੂੰ
ਸ਼ੁਰੂਆਤ ਤਾਂ ਛੋਟੀ ਕਰਨੀ ਚਾਹੀਦੀ ਹੈ। ਆਪਾਂ ਤਾਂ ਪੰਜਾਬੀ ਨੋਨ ਹੈ ਜੀ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦੀ, ਸੋਚ ਬੰਦੇ ਦੀ ਛੋਟੀ ਵੱਡੀ ਹੁੰਦੀ ਹੈ।
ਹੂੰ
ਸੋਚ ਵੱਡੀ ਹੋਣੀ ਚਾਹੀਦੀ ਹੈ, ਕੰਮ ਕੋਈ ਛੋਟਾ ਵੱਡਾ ਨਹੀਂ।
ਹੂੰ ਸ਼ੁਰੂਆਤ ਲਈ ਤੁਹਾਨੂੰ ਅੱਗੇ ਆਉਣਾ ਹੀ ਪਏਗਾ।
ਨਹੀਂ, ਅਸੀਂ ਬਾਅਦ 'ਚ ਵੀ ਕਰਨਾ ਚਾਹੀਦਾ। ਮੈਂ ਅੱਜ ਵੀ ਆਪਣੇ ਕਸਟਮਰਸ ਨੂੰ ਜਾ ਕੇ ਮਿਲਦਾ, ਭਾਵੇਂ ਛੋਟਾ ਕਸਟਮਰ ਹੋਵੇ, ਮੈਂ ਰਿਸਪੌਂਡ ਕਰਦਾ। ਜੇ ਮੈਨੂੰ ਕਿਸੇ ਦੀ ਈਮੇਲ ਆਉਂਦੀ ਹੈ, ਭਾਵੇਂ ਉਹ ਕਸਟਮਰ ਨੇ ਪੰਜ ਸੌ ਡਾਲਰ ਸਾਡੇ ਨਾਲ ਸਪੈਂਡ ਕੀਤਾ, ਮੈਂ ਮੈਨੂੰ ਈਮੇਲ ਆਈ ਤਾਂ ਮੈਂ ਡੈਫੀਨਿਟਲੀ ਰਿਸਪੌਂਡ ਕਰਦਾ। ਮੇਰੇ ਲਈ ਕਸਟਮਰ ਹੀ ਰੱਬ ਹੈ ਜੀ।
ਹੂੰ ਨਹੀਂ, ਆਮ ਤੌਰ ਤੇ ਹੁੰਦਾ ਇਹ ਹੈ ਨਾ ਕਿ ਜਦੋਂ ਤੁਹਾਡੀ ਵੱਡੀ ਕੰਪਨੀ ਹੋ ਜਾਏ, ਤੁਸੀਂ ਕਹਿੰਦੇ ਭਾਈ ਮੇਰੇ ਅਸਿਸਟੈਂਟ ਨਾਲ ਗੱਲ ਕਰ ਲੈ, ਪੀਏ ਨਾਲ ਗੱਲ ਕਰ ਲਓ ਜਾਂ ਉਹਦੇ ਨਾਲ ਗੱਲ ਕਰ ਲਓ, ਤੁਸੀਂ ਖੁਦ ਰਿਸਪੌਂਡ ਕਰਦੇ ਹੋ।
ਠੀਕ ਹੈ, ਹਰ ਹਰ ਚੀਜ਼ ਤੁਹਾਡੇ ਕੋਲ ਇੱਕ ਈਕੋਸਿਸਟਮ ਕ੍ਰੀਏਟ ਹੋਣਾ ਚਾਹੀਦਾ। ਹਰ ਚੀਜ਼ ਦਾ ਇਹ ਵੀ ਈਕੋਸਿਸਟਮ ਹੈਗਾ, ਸਾਰਾ ਕੁਝ ਹੈਗਾ, ਪਰ ਜਿੱਥੇ ਮੈਨੂੰ ਲੋੜ ਹੈ, ਮੈਨੂੰ ਕਸਟਮਰ ਫਰੈਂਡਲੀ ਕੰਪਨੀ ਜੇ ਮੈਂ ਬਣਾਉਣੀ ਹੈ ਜੀ, ਤਾਂ ਮੈਨੂੰ ਕਸਟਮਰ ਨਾਲ ਗੱਲ ਕਰਨੀ ਪਊਗੀ। ਮੈਂ ਅੱਜ ਵੀ ਕਸਟਮਰ ਨੂੰ ਜਾ ਕੇ ਮਿਲਦਾ। ਹੁਣ ਮੈਂ ਅੱਜ ਬਸ ਇੱਥੋਂ ਤੁਹਾਡੇ ਨਾਲ ਇੰਟਰਵਿਊ ਖਤਮ ਕਰਕੇ ਮੈਂ ਬੈਂਗਲੌਰ ਜਾਣਾ, ਮੈਂ ਕਸਟਮਰਸ ਨੂੰ ਹੀ ਮਿਲਣ ਜਾਣਾ ਜੀ।
ਹੂੰ
ਨੀਅਤ ਤੇ ਨੀਤੀ ਬੰਦੇ ਦੀ ਸਾਫ਼ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਨਹੀਂ ਰੱਬ ਤੁਹਾਨੂੰ ਰੋਕ ਸਕਦਾ ਹੈ ਕਾਮਯਾਬ ਹੋਣ ਤੋਂ। ਕਾਮਯਾਬੀ ਸਿਰਫ ਉਹਨੂੰ ਆਪਾਂ ਪੈਸੇ ਨਾਲ ਨਾ ਦੇਖੀਏ, ਕਾਮਯਾਬੀ ਤੁਹਾਨੂੰ ਐਕਸਪੀਰੀਅੰਸ ਤਾਂ ਆ ਰਿਹਾ ਨਾ ਜੀ।
ਹਾਂ
ਤੁਸੀਂ ਦੋ ਬੰਦਿਆਂ ਨਾਲ ਗੱਲ ਕਰਨ ਜਾਓਗੇ ਤਾਂ ਹੋ ਰਹੇ ਹੋ ਨਾ ਜੀ।
ਹੂੰ
ਅੱਜ ਦੀ ਡੇਟ 'ਚ ਮੈਂ ਤੁਹਾਨੂੰ ਜੈਨੂਇਨ ਰਿਐਲਿਟੀ ਦੱਸਦਾ ਜੀ, ਅੱਜ ਦਾ ਨੌਜਵਾਨ ਜਿਹੜਾ ਗ੍ਰੈਜੂਏਸ਼ਨ ਕਰਕੇ ਨਿਕਲਿਆ ਨਾ, ਉਹ ਕਿਸੇ ਨਾਲ ਸਹੀ ਢੰਗ ਨਾਲ ਗੱਲ ਵੀ ਨਹੀਂ ਕਰ ਪਾ ਰਿਹਾ।
ਨਹੀਂ ਕਰ ਪਾ ਰਿਹਾ, ਐਗਜ਼ੈਕਟਲੀ, I agree.
ਮੈਨੂੰ ਲੋਕੀ ਇਸ ਗੱਲ ਨਾਲ ਨਫ਼ਰਤ ਕਰ ਸਕਦੇ ਹੈ, ਪਰ ਇਹ ਰਿਐਲਿਟੀ ਹੈ।
ਹਾਂ ਹਾਂ ਸੱਚਾਈ ਹੈ। ਹੂੰ ਕੀ ਕਹਿਣਾ ਚਾਹੋਗੇ ਪੰਜਾਬ ਦੀ ਜਨਰੇਸ਼ਨ ਨੂੰ, ਯੰਗ ਜਨਰੇਸ਼ਨ ਨੂੰ? You are a role model ਕਿ ਤੁਸੀਂ ਕਿੱਥੋਂ ਸ਼ੁਰੂ ਕਰਕੇ ਅੱਜ ਕਿੱਥੇ ਤੱਕ ਪਹੁੰਚ ਗਏ।
ਨਹੀਂ, ਰੋਲ ਮਾਡਲ ਤਾਂ ਚਲੋ ਜੀ ਗੁਰੂ ਨਾਨਕ ਦੇਵ ਜੀ ਸਾਡੇ ਰੋਲ ਮਾਡਲ ਹੈ ਸਭ ਤੋਂ।
ਨਹੀਂ, ਫਿਰ ਵੀ ਹੈ ਹੀ ਹੈ ਜੀ।
ਅੱਜ ਆਪਾਂ ਨੂੰ ਰੋਲ ਮਾਡਲ ਗੁਰੂ ਨਾਨਕ ਦੇਵ ਜੀ ਨੂੰ ਮੰਨਣਾ ਚਾਹੀਦਾ ਹੈ, ਤੇ ਉਸ ਤੋਂ ਵਧੀਆ ਤਾਂ ਐਂਟਰਪ੍ਰੀਨਿਓਰਸ਼ਿਪ ਕਿਸੇ ਨੇ ਨਹੀਂ ਕੀਤੀ, ਹੈ ਨਾ ਜੀ।
ਹੂੰ ਕੀਤੀ ਨਹੀਂ। ਹਾਂ,
ਉਹਨਾਂ ਦਾ ਹਮੇਸ਼ਾ ਸੁਸਾਇਟੀ ਲਈ ਕਰਨ ਦੀ ਸੋਚੀ ਹੈ, ਤੇ ਜੇ ਆਪਾਂ ਉਹਨਾਂ ਦੇ ਰਾਹ 'ਤੇ ਚੱਲੀਏ, ਉਹਨਾਂ ਦੀ ਸੋਚ 'ਤੇ ਚੱਲੀਏ, ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਨੌਜਵਾਨ ਇੱਥੋਂ ਦੀ ਕੁਝ ਕ੍ਰੀਏਟ ਨਹੀਂ ਕਰ ਸਕਦਾ। ਮੈਂ ਕੋਈ ਰੋਲ ਮਾਡਲ ਨਹੀਂ ਹਾਂ ਜੀ। ਮੇਰੇ ਰੋਲ ਮਾਡਲ ਵੀ ਗੁਰੂ ਨਾਨਕ ਦੇਵ ਜੀ ਹੈ ਤੇ ਮੈਂ ਉਹਨਾਂ ਨੂੰ ਫੋਲੋ ਕਰਦਾ ਤੇ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ, ਉਹਨਾਂ ਦੀ ਸਿੱਖਿਆ ਨੂੰ ਫੋਲੋ ਕਰਨਾ ਚਾਹੀਦਾ।
ਤੁਹਾਡੀ ਕੰਪਨੀ ਸੋਸ਼ਲ ਸਰਵਿਸਿਜ਼ ਲਈ ਕੀ ਕਰਦੀ ਹੈ ਜਾਂ ਕਿੰਨੇ ਕੁ EMPLOYE generation ਦਿੱਤੀ ਤੁਸੀਂ, ਉਹ ਵੀ ਦੱਸੋ ਫਿਰ ਹੁਣ।
ਕੋਸ਼ਿਸ਼ ਕਰਦੇ ਹਾਂ ਜਿਸ ਤਰ੍ਹਾਂ, ਚਲੋ ਕੌਣ ਹੁੰਦਾ, ਰੱਬ ਹੀ ਹੁੰਦਾ ਕਰਵਾਉਣ ਵਾਲਾ। ਵੀ ਅੱਜ ਮੈਂ ਰੱਬ ਦੀ ਮਿਹਰ ਨਾਲ ਹੀ ਇੱਥੇ ਹਾਂ ਜੀ, ਵੀ ਆਰ ਨੋਬਡੀ। ਜੇ ਅੱਜ ਬੰਦੇ ਨੂੰ ਲੱਗੇ ਨਾ ਵੀ ਮੈਂ ਕੀਤਾ, ਉਹ ਬੰਦੇ ਨੂੰ ਲੱਗਦਾ ਹੁੰਦਾ ਮੈਂ ਕੀਤਾ, ਗਲਤ ਸੁਸਾਇਟੀ ਦਾ, ਤੇ ਸਹੀ ਕੀਤਾ ਉਹ ਮੈਂ ਕੀਤਾ, ਮੈਂ ਇੱਦਾਂ ਕੀਤਾ, ਮੈਂ ਉੱਦਾਂ ਕੀਤਾ, ਤੁਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਇੱਕ ਪੱਤਾ ਨਹੀਂ ਹਿਲਾ ਸਕਦੇ ਜੀ।
ਹਾਂ, ਭੁਲੇਖੇ 'ਚ ਹੀ ਹੁੰਦਾ ਉਹ। ਹਾਂ,
ਸਾਰਾ ਕੁਝ ਰੱਬ ਕਰਾਉਣ ਵਾਲਾ ਹੁੰਦਾ ਹੈ, ਕੋਈ ਨਾ ਕੋਈ ਜ਼ਰੀਆ ਬਣਾਉਣਾ ਹੁੰਦਾ ਰੱਬ ਨੇ। ਮੈਨੂੰ ਲੱਗਦਾ ਮੈਂ ਇੱਕ ਜ਼ਰੀਆ ਵੀ ਸਿਕਿਉਰਿਟੀ ਟੈਕਨੋਲੋਜੀ ਚੱਲ ਰਹੀ ਸੀਗੀ, ਬੂਮ ਹੋ ਰਹੀ ਸੀਗੀ, ਟੈਕਨੋ ਸਿਕਿਉਰਿਟੀ ਉਹਦਾ ਸੈਂਟਰ ਪੁਆਇੰਟ ਸੀਗਾ ਤੇ ਸਿੱਖ ਲੜੇ ਜਾਂਦੇ ਆ ਹਰੇਕ ਲੜਾਈ ਲੜਨ ਲਈ। ਇਹ ਮਾਡਰਨ ਲੜਾਈ ਸੀਗਾ, ਇੱਥੇ ਵੀ ਇੱਕ ਸਿੱਖ ਕੰਮ ਕਰ ਰਿਹਾ, ਤਾਂ ਮੈਨੂੰ ਇਦਾਂ ਲੱਗ ਰਿਹਾ ਜੀ।
ਕੀ ਬਾਤ ਹੈ। ਬਹੁਤ ਬਹੁਤ ਧੰਨਵਾਦ ਤ੍ਰਿਸ਼ਨੀਤ ਔਰ ਆਲ ਦਾ ਵੈਰੀ ਬੈਸਟ, ਤੁਸੀਂ ਇਦਾਂ ਹੀ ਸੇਵਾਵਾਂ ਦਿੰਦੇ ਰਹੋ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ।
Thank you, thanks a lot.